ਮੇਰੇ ਪੁੱਛਿਆ ਤੁਹਾਡਾ ਕਮਰਾ ਕਿਹੜਾ ਹੈ ਤੇ ਮਾਲ ਕਿੱਥੇ ਕਿੱਥੇ ਪਿਆ ਨੇ, ਨੌਕਰਾਂ ਨੂੰ ਪਹਿਲਾਂ ਅਲੱਗ ਕੀਤਾ ਹੈ, ਕਿਉਂਕਿ ਮੈਨੂੰ ਨੌਕਰਾਂ
Khanna ਦੀ ਇੱਕ ਵੱਡੀ ਹੋਲਸੇਲ ਦੀ ਕਰਿਆਨੇ ਦੀ ਦੁਕਾਨ ਤੇ ਛਾਪਾਮਾਰੀ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ ਹੈ। ਇੱਕ ਪਾਸੇ ਦੁਕਾਨਦਾਰ ਨੇ ਉਹਨਾਂ ਨੂੰ ਤਿੰਨ ਚਾਰ ਘੰਟੇ ਬੰਧਕ ਬਣਾ ਕੇ ਰੱਖਣ ਦਾ ਦੋਸ਼ ਲਾਇਆ, ਉੱਥੇ ਹੀ ਦੂਜੇ ਪਾਸੇ ਛਾਪਾ ਮਾਰਨ
ਨਾ ਕਰੋ।
ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ, ਮੈਂ ਕੋਈ ਬਹਿਸ ਨਹੀਂ ਕੀਤੀ।
ਹਾਂ, ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਤਰੀਕੇ ਨਾਲ ਗੱਲ ਕਰੋ।
ਕੀ ਕਰ ਲੇਗਾ? ਕੀ ਕਰ ਲੇਗਾ?
ਕਰ ਲਏਗਾ ਦਾ ਕੀ ਮਤਲਬ ਹੈ?
ਨਾ ਕੀ ਕਰ ਲਓਗੇ?
ਤੁਸੀਂ ਬਹਿਸ ਕਰ ਰਹੇ ਹੋ।
ਇਹਨਾਂ ਦਾ ਡੀਵੀਆਰ ਕਿਉਂ ਲੈ ਕੇ ਗਏ?
ਡੀਵੀਆਰ ਬਾਈ ਜੀ, ਉਹ ਥਾਣੇ ਆ ਕੇ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਲਓ ਥਾਣੇ ਆ ਕੇ।
ਕਿਉਂ ਲੈ ਕੇ ਗਏ ਯਾਰ? ਕਮਾਲ ਹੋ।
ਇੱਕ ਕਾਪੀਰਾਈਟ ਦਾ ਇੰਸਪੈਕਟਰ ਬਣ ਕੇ ਆ ਗਿਆ ਤੇ ਚਲੋ ਉਹ ਸੀਗੇ ਜੋ ਵੀ ਸੀਗੇ, ਉਹਨਾਂ ਕੋਲ ਨਾ ਤਾਂ ਉਹਨਾਂ ਦਾ ਲਾਇਸੈਂਸ ਸੀਗਾ ਤੇ ਆਪਾਂ ਜਦ ਪੁੱਛਿਆ ਉਹਨਾਂ ਨੂੰ ਆਂਦੇ ਹੀ ਪਹਿਲਾਂ ਤਾਂ ਇਸ ਵੀ ਪੁਲਿਸ ਵਾਲਿਆਂ ਨੇ ਸਾਡਾ ਡੀਵੀਡੀ ਉਤਾਰ।
ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਅ, ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ।
ਮੈਂ ਵੀ ਹਾਇਰ ਕਰ ਸਕਦਾ। ਐਕਚੁਅਲੀ ਉਹਨਾਂ ਦੇ ਸਾਰੇ ਆਧਾਰ ਕਾਰਡ ਵਗੈਰਾ ਡਿਪਾਰਟਮੈਂਟ ਦੇ ਅੰਦਰ ਹੈ। Speed Search Private Limited, Chandigarh, sector ਚੌਂਤੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਦੀ ਇੱਕ ਵੱਡੀ ਹੋਲਸੇਲ ਦੀ ਕਰਿਆਨੇ ਦੀ ਦੁਕਾਨ ਤੇ ਛਾਪਾਮਾਰੀ ਨੂੰ ਲੈ ਕੇ ਵਿਵਾਦ ਪੈਦਾ ਹੋ ਗਿਆ ਹੈ। ਇੱਕ ਪਾਸੇ ਦੁਕਾਨਦਾਰ ਨੇ ਉਹਨਾਂ ਨੂੰ ਤਿੰਨ ਚਾਰ ਘੰਟੇ ਬੰਧਕ ਬਣਾ ਕੇ ਰੱਖਣ ਦਾ ਦੋਸ਼ ਲਾਇਆ, ਉੱਥੇ ਹੀ ਦੂਜੇ ਪਾਸੇ ਛਾਪਾ ਮਾਰਨ ਟੀਮ ਦੇ ਮੈਂਬਰਾਂ ਨੇ ਦੁਕਾਨਦਾਰ ਤੇ ਉਹਨਾਂ ਨਾਲ ਬਦਸਲੂਕੀ ਕਰਨ ਦੇ ਦੋਸ਼ ਲਗਾਏ। ਛਾਪਾਮਾਰ ਕਰਨ ਵਾਲੀ ਟੀਮ ਦੇ ਨਾਲ ਪੁਲਿਸ ਅਧਿਕਾਰੀ ਵੀ ਮੌਜੂਦ ਸਨ। ਦੁਕਾਨਦਾਰ ਨੇ ਦੋਸ਼ ਲਗਾਇਆ ਕਿ ਪੁਲਿਸ ਨੇ ਉਹਨਾਂ ਦੇ ਕੈਮਰੇ ਅਤੇ ਡੀਵੀਆਰ ਜ਼ਬਤ ਕਰ ਲਏ ਹਨ ਅਤੇ ਉਹਨਾਂ ਨੂੰ ਲੰਬੇ ਸਮੇਂ ਤੱਕ ਬੰਧਕ ਬਣਾ ਕੇ ਰੱਖਿਆ ਅਤੇ ਉਹਨਾਂ ਦਾ ਸਮਾਨ ਖਿਲਾਰ ਦਿੱਤਾ। ਵਿਵਾਦ ਪੈਦਾ ਹੋਣ ਤੋਂ ਮਾਮਲਾ ਡੀਐਸਪੀ ਕੋਲ ਪਹੁੰਚਿਆ, ਕੈਬਨਿਟ ਮੰਤਰੀ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਡੀਐਸਪੀ ਨੇ ਮੌਕੇ ਤੇ ਪਹੁੰਚ ਕੇ ਮਾਮਲਾ ਸ਼ਾਂਤ ਕੀਤਾ। ਖਬਰ ਮਿਲਣ ਤੱਕ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਸੀ। ਦੁਕਾਨਦਾਰ ਅਤੇ ਉਹਨਾਂ ਦੀ ਨੂੰਹ ਨੇ ਦੋਸ਼ ਲਗਾਇਆ ਕਿ ਅੱਜ ਸਵੇਰੇ ਉਹਨਾਂ ਦੀ ਦੁਕਾਨ ਤੇ ਇੱਕ ਟੀਮ ਆਈ ਸੀ, ਜਿਸ ਨੇ ਕਿਹਾ ਕਿ ਉਹ ਕਾਪੀਰਾਈਟ ਦਫ਼ਤਰ ਤੋਂ ਆਈ ਹੈ। ਉਹਨਾਂ ਦੇ ਨਾਲ ਪੁਲਿਸ ਦੀ ਵੀ ਮੌਜੂਦ ਸੀ। ਜਿਵੇਂ ਹੀ ਉਹ ਪਹੁੰਚੇ, ਟੀਮ ਨੇ ਉਹਨਾਂ ਦਾ ਸਮਾਨ ਖਿਲਾਰਨਾ ਸ਼ੁਰੂ ਕਰ ਦਿੱਤਾ, ਜਿਸ ਨੂੰ ਫਰਜ਼ੀ ਦੱਸ ਕੇ ਉਹਨਾਂ ਨੇ ਸਮਾਨ ਸਮੇਤ ਉਹਨਾਂ ਦਾ ਫੋਨ ਜ਼ਬਤ ਕਰ ਲਿਆ। ਕਿਸੇ ਤਰ੍ਹਾਂ ਉਹਨਾਂ ਨੇ ਆਪਣੀ ਗੱਲ ਮੰਤਰੀ ਤੱਕ ਪਹੁੰਚਾਈ, ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚ ਗਈ। ਛਾਪੇਮਾਰੀ ਕਰਨ ਆਈ ਟੀਮ ਨੂੰ ਗ੍ਰਿਫ ਹਿਰਾਸਤ 'ਚ ਲੈ ਲਿਆ ਗਿਆ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ। ਉਹ ਕੰਪਨੀ ਦੇ ਅਧਿਕਾਰੀ ਨੇ ਦੱਸਿਆ ਕਿ ਦੁਕਾਨ ਤੇ ਨਕਲੀ ਸਮਾਨ ਵੇਚਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਛਾਪਾਮਾਰੀ ਕੀਤੀ ਗਈ। ਜਾਂਚ ਕੀਤੀ ਜਾ ਰਹੀ ਹੈ, ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ।
ਸਤਨਾਮ ਆ ਰਹੇ।
ਬੁਲਾਓ। ਆ ਕਿੱਥੇ ਰਹੇ ਤੁਸੀਂ? ਭੇਜਿਆ ਕਾਹਤੇ ਉਹਨੂੰ?
ਇੱਥੇ ਹੀ ਆ ਰਹੇ ਸਤਨਾਮ, ਇੱਥੇ ਹੀ ਆ ਰਹੇ,
ਆ ਬੁਲਾਓ ਜਰਾ ਉਰੀ ਫਿਰ ਦੇਖਦੇ ਆ। ਪਹਿਲਾਂ ਬੁਲਾਓ ਬੰਦਾ ਫਿਰ ਤੇ ਬਹਿ ਜਾ ਓਏ, ਬੈਠ ਉਰੇ।
ਉਹ ਆ ਗਏ। ਕਿਵੇਂ, ਕੀ ਚੱਕਰ ਹੈ? ਇਹਨਾਂ ਤੇ ਕਾਹਤੋਂ ਰੋਬ ਮਾਰਦੇ ਹੋ?
ਕੋਈ ਨਹੀਂ, ਫਿਰ ਤੁਸੀਂ ਦੱਸੋ ਕਿਵੇਂ ਕਹੋਗੇ ਜਾਲੀ ਹੈ ਇਹ?
ਦੱਸੋ ਕੀ ਗੱਲ ਗੱਡੀ ਨਾਲ ਤੁਸੀਂ ਮੇਰੇ ਨਾਲ ਬਹਿਸ ਨਾ ਕਰੋ, ਮੇਰੇ ਨਾਲ ਬਹਿਸ ਨਾ ਕਰੋ।
ਫਿਰ ਤੁਸੀਂ ਵੀ ਨਾ ਕਰੋ, ਫਿਰ ਸਾਡੇ ਨਾਲ ਵੀ ਨਾ ਕਰੋ।
ਮੈਂ ਕੋਈ ਬਹਿਸ ਨਹੀਂ ਕੀਤੀ, ਮੈਂ ਕੋਈ ਬਹਿਸ ਨਹੀਂ ਕੀਤੀ।
ਹਾਂ, ਫਿਰ ਇਹਨੂੰ ਸਾਬਤ ਕਰ ਜਾਲੀ ਹੈ।
ਤਰੀਕੇ ਨਾਲ ਗੱਲ ਕਰੋ।
ਕੀ ਕਰ ਲੇਗਾ? ਕੀ ਕਰ ਲੇਗਾ?
ਕਰ ਲੇਗਾ ਦਾ ਕੀ ਮਤਲਬ ਹੈ?
ਨਾ ਕੀ ਕਰ ਲਓਗੇ ਤੁਸੀਂ?
ਤੁਸੀਂ ਬਹਿਸ ਕਰ ਰਹੇ ਹੋ, ਇਹਦਾ ਕੀ ਮਤਲਬ ਹੈ?
ਯਾਰ, ਉਹ ਕੁੜੀ ਨੂੰ ਬਦਨਾਮ ਕੀਤਾ ਉਹਦਾ ਫੋਨ ਤੁਸੀਂ, ਐਸਐਚਓ ਨੇ ਉਹਨੂੰ ਗਲਤ ਬੋਲਿਆ, ਇਹਨੂੰ ਗਲਤ ਬੋਲਿਆ।
ਕੀ ਕੀ ਕਿਹਦਾ ਫੋਨ ਫੜਿਆ ਉਹਨਾਂ ਕੋਲ ਹੈ?
ਉਹ ਵੀਰ ਜੀ, ਇਹ ਸ਼ਹਿਰ ਹੈ ਇਹ।
ਕਿਹਦੇ ਕੋ ਕਿਹਨੂੰ ਗਲਤ ਕੀਤਾ, ਦੱਸੋ ਜੀ, ਦੱਸੋ।
ਹਾਂ ਹਾਂ,
ਚੱਕ ਕੇ ਲੈ ਕੇ ਜਾ ਰਹੇ ਸੀ, ਚੱਕ ਕੇ ਚੱਕ ਕੇ ਲੈ
ਤੁਹਾਡੇ ਨਾਲ
ਤੁਸੀਂ
ਕੇ ਜਾ ਰਹੇ ਸੀ ਨਾ।
ਕਿਹਨੇ ਕਿਹਨੇ ਗਲਤ ਬੋਲਿਆ ਤੁਹਾਨੂੰ?
ਡੀਵੀ, ਹੈਲੋ, ਉਹ ਢਿੱਲੋਂ ਸਾਹਿਬ, ਢਿੱਲੋਂ ਸਾਹਿਬ,
ਦੱਸੋ, ਦੱਸੋ,
ਪਹਿਲਾਂ ਮੇਰੀ ਗੱਲ ਸੁਣ,
ਢਿੱਲੋਂ ਸਾਹਿਬ,
ਦੱਸੋ।
ਤੂੰ ਚੱਕਿਆ ਕਿ ਨਹੀਂ ਚੱਕਿਆ ਮੈਨੂੰ?
ਢਿੱਲੋਂ ਸਾਹਿਬ, ਇੱਧਰ ਗੱਲ ਕਰੋ।
ਸਾਰਾ ਨਹੀਂ ਫੜਿਆ।
ਇਹਨਾਂ ਦਾ ਡੀਵੀਆਰ ਕਿਉਂ ਲੈ ਕੇ ਗਏ?
ਡੀਵੀਆਰ ਬਾਈ ਜੀ, ਉਹ ਥਾਣੇ ਆ ਕੇ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਲਓ, ਥਾਣੇ ਆ ਕੇ ਤੁਸੀਂ ਗੱਲ ਕਰ ਲਓ।
ਕਿਉਂ ਲੈ ਕੇ ਗਏ ਯਾਰ? ਕਮਾਲ ਹੋ ਗਈ, ਦੱਸ।
ਤੁਸੀਂ ਥੋ- ਮੈਂ ਉਰੀ ਪਿਆ
ਤੁਸੀਂ
ਐਸਐਚਓ ਡੀਵੀਆਰ ਲੈ ਗਏ ਯਾਰ ਚੱਕ
ਮੈਂ।
ਤੁਸੀਂ
ਕੇ।
ਵੀਰ ਜੀ, ਗੱਲ ਸੁਣੋ,
ਸਾਲਾ ਅਸੀਂ
ਤੁਸੀਂ ਬੰਦੇ ਬੰਦੇ ਕਿਸ ਹਿਸਾਬ ਨਾਲ ਰੋਕੇ ਉਹ ਦੱਸ ਦਿਓ।
ਸੁਣਨ ਵਾਲੀ ਗੱਲ ਹੈ।
ਰੋਕਾਂਗੇ ਯਾਰ, ਤੂੰ ਕਰ ਲੈ ਜੋ ਤੇਰੇ ਤੋਂ ਹੁੰਦਾ ਹੈ।
ਤੁਸੀਂ ਤੁਸੀਂ ਕਿਵੇਂ ਰੋਕ ਲਓਗੇ?
ਇਹ
ਤੁਸੀਂ
ਕੀ
ਚੋਰ ਨੇ, ਇਹ ਇਹ
ਰੋਕਾਂਗੇ ਬਸ।
ਅਥਾਰਟੀ ਹੈ ਤੁਹਾਡੇ ਕੋਲ?
ਚੋਰ ਨੇ,
ਸਾਡੀ ਚੋਰ
ਕੀ
ਇਹ ਚੋਰ ਨੇ।
ਨੇ,
ਅਥਾਰਟੀ ਹੈ?
ਇਕੱਠਾ ਕਰਕੇ ਸਮਾਨ ਲੈ ਜਾਣਾ ਸੀ ਇਹਨਾਂ ਨੇ।
ਇਹ ਚੋਰ ਨੇ ਸਾਡੇ ਆਹ ਸਮਾਨ ਚੋਰੀ ਕਰਨ ਆਏ ਸੀ, ਅਸੀਂ ਰੋਕੇ ਨੇ।
ਸਮਾਨ ਤੁਹਾਡਾ ਡੁਪਲੀਕੇਟ ਹੈ, ਇਹਨਾਂ ਨੇ ਟੈਸਟ ਕਰਾਇਆ, ਕੰਪਨੀ ਵੱਲੋਂ ਆਏ ਨੇ।
ਵੀਰੇ, ਤੂੰ ਟੈਸਟ ਕਰਾ ਲਾ। ਪਹਿਲਾਂ ਮੇਰੀ ਗੱਲ ਸੁਣ, ਕੰਪਨੀ ਦੀ ਕੰਪਨੀ ਟੀਮ ਮੰਗਾ ਲਾ ਉਰੇ, ਠੀਕ ਹੈ? ਜੇ ਕੋਈ ਬੰਦਾ ਕਹਿ, ਉਹ ਡਿਸਟ੍ਰੀਬਿਊਟਰ ਖੜਾ ਹੈ, ਆਥੋਰਾਈਜ਼ਡ ਡਿਸਟ੍ਰੀਬਿਊਟਰ ਉਹ ਖੜੇ ਨੇ।
ਤੁਹਾਡੇ ਤੇ ਕੋਈ ਟੈਸਟ ਹੋਣ ਤੋਂ ਪਹਿਲਾਂ ਤੁਹਾਡੇ ਤੇ
ਇੱਕ ਮਿੰਟ, ਉਹ ਡਿਸਟ੍ਰੀਬਿਊਟਰ ਖੜਾ ਹੈ, ਉਹ ਡਿਸਟ੍ਰੀਬਿਊਟਰ ਖੜਾ ਹੈ।
ਓ ਯਾਰ, ਸਾਰੀਆਂ ਗੱਲਾਂ ਛੱਡ, ਡੀਵੀਆਰ
ਤੁਹਾਡੇ ਤੇ ਕੋਈ ਕਾਰਵਾਈ ਹੋਈ?
ਕਾਰਵਾਈ ਹੋਈ ਆ, ਪੈਸੇ
ਤੁਹਾਡੇ ਤੇ ਕੋਈ
ਕਾਹਤੇ ਲੈ ਕੇ ਗਏ ਯਾਰ?
ਰਹਿ ਗਈ ਆ, ਰਹਿ ਗਈ ਆ ਕਾਰਵਾਈ ਉਹਨੂੰ, ਰਹਿ ਗਈ ਆ।
ਕਾਰਵਾਈ ਹੋਈ? ਉਹ ਦੱਸ ਦਿੰਦੇ, ਦੱਸ ਦਿੰਦੇ
ਤੁਸੀਂ ਰਿਪੋਰਟ ਦਿਓ ਨਾ ਜੀ, ਮਾਲ ਜਾਲੀ ਆ ਸਾਡਾ, ਫੇਰ ਤਾਂ ਅਸੀਂ ਦੇਖੀਏ। ਲੈਬ ਰਿਪੋਰਟ ਲਿਆਓ ਵੀ ਹਾਂ ਜਾਲੀ ਮਾਲ ਹੈ, ਫੇਰ ਤਾਂ ਅਸੀਂ ਦੇਖੀਏ।
ਹਾਂ, ਸਾਰੇ ਹੋ ਗਏ।
ਤੁਸੀਂ ਤਾਂ ਸਾਰਾ ਖੰਨਾ ਹੀ ਚੋਰ।
ਉਹ ਮੈਂ ਉਹਨਾਂ ਨੂੰ
ਵੀਰ ਜੀ, ਲੈਬ ਰਿਪੋਰਟ ਤਾਂ ਦਿਓ, ਲੈਬ ਰਿਪੋਰਟ ਤਾਂ ਦਿਓ ਤੁਸੀਂ, ਤਾਂ
ਆਣਗੇ ਫੇਰ ਹੀ ਟੈਸਟ ਆਊਗਾ।
ਏਦਾਂ ਨੂੰ ਅਸੀਂ
ਕਿੱਥੇ ਆ ਉਹ ਸਤਨਾਮ?
ਅਸੀਂ ਮੰਨਾਂਗੇ ਜਾਲੀ ਆ ਸਾਡਾ ਮਾਲ।
ਇੱਕ ਇੱਕ ਪੀਸ ਲੈ ਜਾਓ।
ਅਸੀਂ ਕੰਪਨੀਆਂ ਨਾਲ ਗੱਲ ਕਰਾਂਗੇ ਵੀ ਸਾਨੂੰ ਕੰਪਨੀਆਂ ਜਾਲੀ ਬਿਲਿੰਗ ਕਰਦੀਆਂ ਪਈਆਂ।
ਦੇ ਰਿਪੋਰਟ ਯਾਰ, ਆ ਜਾ ਪਿੱਛੇ ਖੜਾ, ਆ ਜਾ ਮੂਰੇ, ਆ ਜਾ ਮੂਰੇ, ਦੇ ਰਿਪੋਰਟ।
ਕੰਪਨੀਆਂ ਦੇ ਬਿੱਲ ਪਏ ਨੇ, ਆਥੋਰਾਈਜ਼ ਬਿੱਲ ਆਏ ਹੋਏ ਨੇ ਜੀ। ਤੁਸੀਂ ਆ ਕਿਵੇਂ ਕਹਿੰਦੇ ਵੀ ਮਾਲ ਜਾਲੀ ਹੈ?
ਆ ਜਾਓ ਸਰ ਉਰੇ ਹੀ।
ਸਾਈਨ ਕਰ ਦੋ, ਲੈ ਜਾਓ, ਕੋਈ ਦਿੱਕਤ ਨਹੀਂ ਹੈਗੀ। ਨਾ ਕਹਿੰਦੇ ਅਸੀਂ ਕਿਉਂ ਸਾਈਨ ਉਹ ਨੋਟ ਕਰੀਏ, ਤੁਹਾਡਾ ਬਸ ਤੁਹਾਡਾ ਮਾਲ ਤੁਹਾਨੂੰ ਮਿਲ ਜੂਗਾ। ਮੈਂ ਕਿਹਾ ਸਰ, ਤੂੰ ਥੈਲਿਆਂ ਦੇ ਵਿੱਚ ਮਾਲ ਪਾ ਲਿਆ, ਇਹ ਕੋਲਗੇਟ ਪੇਸਟ ਹੈ, ਜੇ ਚਾਰੋਂ ਪਾਸੇ ਮੁੜ ਗਈ ਤਾਂ ਮਾਲ ਵਿਕਣਾ ਨਹੀਂ ਹੈਗਾ, ਮੇਰਾ ਮਾਲ ਖਤਮ ਹੈ। ਤੇ ਅੱਠ ਸੌ ਰੁਪਏ ਦਾ ਪੈਕੇਟ ਹੈ ਇੱਕ ਇੱਕ।
ਟੈਸਟ ਕੱਢ ਕੇ ਦੇ ਜਿਹੜੇ ਤੂੰ ਇਹਨਾਂ ਦੇ ਸਮਾਨ ਦੇ ਟੈਸਟ
ਉਹ ਵੀਰ ਜੀ, ਦੇਖੋ ਤੁਸੀਂ ਥੈਲੇ ਕਿਵੇਂ ਭਰੇ ਨੇ ਇਹਨਾਂ ਨੇ, ਹਾਰਪਿਕ ਅੱਧਾ ਲੀਕ ਹੋ ਗਿਆ। ਕੰਪਨੀਆਂ ਦੇ ਮਾਲ ਲੈ ਕੇ ਵੀ ਜੇ ਅਸੀਂ ਇਹ ਕੁਝ ਸਹਿਣਾ ਹੈ, ਫਿਰ ਅਸੀਂ ਕੰਮ ਹੀ ਨਹੀਂ ਕਰਨਾ, ਫਿਰ ਅਸੀਂ ਕਾਹਦੇ ਵਾਸਤੇ ਕੰਮ ਕਰਾਂਗੇ?
ਪਹਿਲਾਂ ਟੈਸਟ ਕਰਾਏ ਇਹਨਾਂ ਨੇ, ਉਹਦੀ ਰਿਪੋਰਟ ਦਿਓ ਨਾ।
ਇਹ ਇਹ ਚੋਰ ਬੰਦਾ ਹੈਗਾ ਜਿਹੜਾ ਕੰਪਨੀ ਤੋਂ, ਮਤਲਬ ਕੰਪਨੀ ਆਪਣੇ ਵੱਲੋਂ ਕਹਿੰਦਾ ਕਿ ਮੈਂ ਕੰਪਨੀ ਤੋਂ ਆਇਆ, ਜਦ ਕਿ ਇਹਦੇ ਕੋਲ ਕੋਈ ਅਥਾਰਟੀ ਨਹੀਂ ਆ। ਸਤਨਾਮ ਸਿੰਘ, ਇਹਨਾਂ ਦੀ ਪੁਰਾਣੀ ਰਿਪੋਰਟ ਵੀ ਆਈ ਹੈ ਕਿ ਇਹ ਬੰਦਾ ਪੈਸੇ ਲੈਂਦਾ ਹੈ ਔਰ ਇਹਨੇ ਐਫੀਡੇਵਿਟ ਤੇ ਸਾਈਨ ਵੀ ਕੀਤੇ ਹੋਏ ਨੇ, ਰਿਕਾਰਡਿੰਗਾਂ ਨਾਲ ਨੇ, ਸਾਡੇ ਕੋਲ ਸਾਰਾ ਕੁਝ ਪ੍ਰੂਫ ਹੈਗਾ।
ਫੋਟੋਆਂ ਕੱਢੀ ਜਾਂਦਾ ਤੂੰ ਇਹਨਾਂ ਦੇ ਜੋ ਟੈਸਟ ਕਰਾਇਆ।
ਹੈ ਹੀ ਨਹੀਂ ਉਹਨਾਂ ਕੋਲ ਰਿਪੋਰਟ ਵੀਰੇ।
ਦਿਓ ਯਾਰ, ਤੁਸੀਂ ਬੰਦੇ ਭੇਜੋ।
ਵੀਰ ਜੀ, ਉਹਨਾਂ ਕੋਲ, ਢਿੱਲੋਂ ਸਾਹਿਬ,
ਹਾਂਜੀ, ਦੱਸੋ।
ਜਿਹੜਾ ਸੀਗਾ ਉਹ ਵੀ ਚੋਰ ਹੋ ਗਏ ਫਿਰ ਤਾਂ।
ਇੱਕ ਮਿੰਟ ਵੀਰੇ, ਮੈਂ ਤੁਹਾਨੂੰ
ਨਹੀਂ, ਦੱਸ ਦਿਓ।
ਤੁਸੀਂ ਬੰਦੇ ਨੂੰ ਉਹਨਾਂ ਨੂੰ ਥੋੜੀ ਚੋਰ ਕਹਿ ਰਹੇ ਹੋ ਜੀ।
ਪਹਿਲਾਂ ਇੱਕ ਮਿੰਟ ਵੀਰੇ, ਮੈਂ ਤੁਹਾਨੂੰ ਕੀ ਗੱਲ ਪੁੱਛੀ? ਇੱਕ ਮਿੰਟ ਵੀਰ, ਮੈਂ ਤੁਹਾਨੂੰ ਕੀ ਗੱਲ ਪੁੱਛੀ ਸੀ ਕਿ ਵੀਰ ਜੀ, ਮਾੜਾ ਮੈਨੂੰ ਅਥਾਰਟੀ ਲੈਟਰ ਦਿਖਾ ਦਿਓ ਜਿਹਦੇ ਵਿੱਚ ਤੁਹਾਡਾ ਹੁੰਦਾ ਕਿ ਤੁਸੀਂ,
ਯਾਰ ਟਿਕਾ
ਅਥਾਰਟੀ ਲੈਟਰ ਤੁਹਾਡਾ ਪੜਾਇਆ, ਇਹਨਾਂ ਦਾ ਪੜਾਇਆ ਤੁਹਾਨੂੰ।
ਇੱਕ ਮਿੰਟ, ਇੱਕ ਮਿੰਟ ਵੀਰ ਜੀ, ਜਿਹਦੇ ਵਿੱਚ ਇਹ ਲਿਖਿਆ ਹੁੰਦਾ ਕਿ ਤੁਸੀਂ ਪਹਿਲਾਂ ਆਉਂਦੇ ਸਾਰ ਸਾਡਾ ਡੀਵੀਆਰ ਉਤਾਰਨਾ ਹੈ।
ਹਾਂਜੀ, ਡੀਵੀਆਰ ਉਤਾਰਨ ਦਾ
ਉਹਦਾ ਮਤਲਬ ਕੀ ਹੈ ਕਿ ਇਹ ਸਾਰੇ ਚੋਰ ਠੱਗ ਇਕੱਠੇ ਹੋਏ ਹੋਏ ਨੇ, ਇਹ ਸਾਰਾ ਮਾਲ ਇਕੱਠਾ ਕਰਕੇ ਲੈ ਜਾਣਾ ਸੀਗਾ।
ਅਥਾਰਟੀ ਲੈਟਰ ਕਿਹੜਾ ਹੁੰਦਾ ਜੀ? ਤੁਸੀਂ ਮੈਨੂੰ ਇਹ
ਓ ਯਾਰ
ਵੀਰ ਜੀ, ਕੋਈ ਵੀਰ ਜੀ,
ਦੱਸ ਦਿਓ, ਮੈਨੂੰ ਸਮਝਾ ਦਿਓ।
ਢਿੱਲੋਂ ਸਾਹਿਬ,
ਵੀਰ ਜੀ, ਲੀਗਲ ਦੇ ਵਿੱਚ ਲਿਖਿਆ ਹੁੰਦਾ ਸਾਰਾ ਕੁਝ ਇਹ।
ਹਾਂਜੀ, ਇਹ ਤੁਸੀਂ ਐਸਐਚਓ ਸਾਹਿਬ ਨਾਲ ਗੱਲ ਕਰ ਲਓ।
ਬਾ ਫਿਰ ਐਸਐਚਓ ਆ ਕੇ ਦੱਸ ਦੂਗਾ, ਫਿਰ ਦੱਸ ਦਾਂਗੇ।
ਤੁਸੀਂ ਇਹਨਾਂ ਦੇ ਬੰਦੇ ਕਾਹਤੋਂ ਰੋਕੇ, ਉਹ ਦੱਸ ਦਿਓ।
ਵੀਰ ਜੀ, ਆ ਸਾਡਾ ਮਾਲ ਚੱਕ ਲੈ ਫਿਰਦੇ ਸੀ।
ਵੀਰ ਜੀ, ਸਾਰਾ ਸਮਾਨ ਸਾਡਾ ਇਕੱਠਾ ਕਰਕੇ ਟੈਂਪੂ 'ਚ ਭਰਾ, ਫੇਰ ਫੇਰ ਇਹਨਾਂ ਨੂੰ
ਕਰ ਲੋ, ਜਾਲੀ ਹੈ ਸਮਾਨ।
ਤੁਸੀਂ ਕਿਉਂ ਲੈਣਾ ਹੈ?
ਵੀਰ ਜੀ,
ਨਾ, ਆਪਾਂ ਤਾਂ ਆਪਾਂ ਨੂੰ ਕੁਝ ਲੈਣਾ ਹੀ ਨਹੀਂ, ਜਾਲੀ ਹੈ ਓਰੀਜਨਲ, ਸਾਡਾ ਤਾਂ ਲੈਣ ਦੇਣਾ ਹੀ ਨਹੀਂ ਕੋਈ ਇਹਨਾਂ ਦੀ।
ਵੀਰ ਜੀ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ,
ਮਾਰੀਆਂ ਪਏ ਗੱਲਾਂ ਯਾਰ।
ਅਸੀਂ ਇਹਨਾਂ ਦੀ
ਤੁਸੀਂ ਯਾਰ
ਇੱਧਰ ਸੁਣੋ।
ਐਡਵੋਕੇਸੀ ਕਿਉਂ ਕਰਨੀ?
ਆ ਕੇ ਭੈਣ ਪੁਲਿਸ ਚੋਰਾਂ ਦੀ ਐਡਵੋਕੇਸੀ ਕਰੀ ਜਾਂਦੀ ਹੈ।
ਉਹ ਜਾਲੀ ਹੋਵੇ, ਓਰੀਜਨਲ ਹੋਵੇ, ਸਾਡਾ ਕੀ ਲੈਣ ਦੇਣਾ?
ਇਹ ਐਸਪੀ ਸਾਹਿਬ ਸੁਣੋ ਇੱਧਰ ਪਹਿਲਾਂ ਮੇਰੀ ਗੱਲ।
ਹਾਂਜੀ ਹਾਂਜੀ ਹਾਂ ਹਾਂਜੀ ਕੁਲਜੀਤ, ਅਸੀਂ ਤਾਂ ਇੱਕ ਵਾਰ ਵੀ ਨਹੀਂ ਕਿਹਾ, ਅਸੀਂ ਅਸੀਂ ਇੱਕ ਵਾਰ ਵੀ ਨਹੀਂ ਕਿਹਾ।
ਤੁਸੀਂ ਹੈਲੋ, ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮਾਲ ਜਾਲੀ ਹੈ। ਜੇ ਇੱਕ ਵੀ ਪੀਸ ਹੈ ਜੋ ਜਾਲੀ ਕਰ ਦੋ, ਜੇ ਇੱਕ ਵੀ ਪੀਸ ਜਾਲੀ ਕਰ ਦੋ, ਮੈਂ ਦੁਕਾਨ ਦਾ ਸ਼ਟਰ ਬੰਦ ਕਰ ਦੂੰਗਾ।
ਅਸੀਂ ਅਸੀਂ ਜਾਲੀ ਕਹਿ ਕੇ ਕੀ ਲੈਣਾ?
ਦੇਈ ਨਾ ਤੁਸੀਂ ਬੋਲੋ ਕੀ ਧਰਦੇ ਹੋ ਉਰੇ?
ਕੁਛ ਨਹੀਂ ਧਰਨਾ, ਅਸੀਂ ਕੁਛ ਨਹੀਂ ਲੈਣਾ।
ਵੀਰ ਜੀ, ਆਹ ਮੀਡੀਆ ਚੱਲ ਰਿਹਾ, ਤੁਸੀਂ ਕਹਿ ਰਹੇ ਹੋ ਸਾਰਾ ਮਾਲ ਜਾਲੀ ਹੈ।
ਮੀਡੀਆ ਚੱਲ ਰਿਹਾ, ਅਸੀਂ ਸਾਡਾ ਤਾਂ ਡਿਪਾਰਟਮੈਂਟ ਹੀ ਨਹੀਂ ਹੈ,
ਤੁਸੀਂ ਇੱਕ ਮਿੰਟ, ਤੁਸੀਂ ਹੁਣੇ ਵਰਡਿੰਗ ਲਿੱਤੀ ਹੈ। ਮੈਂ ਵੀਰ ਜੀ ਮੈਂ ਵੀਰ ਜੀ ਮੈਂ ਹੁਣੇ ਰਿਵਾਈਂਡ ਕਰਵਾ ਦਿੰਦਾ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਇਹ ਮਾਲ ਜਾਲੀ ਹੈ, ਠੀਕ ਹੈ?
ਸਾਡਾ ਤਾਂ ਕੰਮ ਹੀ ਨਹੀਂ ਹੈ ਜਾਲੀ ਕਹਿਣ ਵਾਲਾ।
ਤੁਸੀਂ ਤੁਸੀਂ ਵੀਰੇ
ਉਹ ਉਹ ਡਿਪਾਰਟਮੈਂਟ ਤੋਂ ਆਏ ਨੇ,
ਭਈਆ, ਸਾਡੇ
ਤੁਸੀਂ
ਉਹ
ਡਿਸਟ੍ਰੀਬਿਊਟਰ ਵੀ ਖੜੇ ਨੇ, ਉਹ
ਇੱਕ ਮਿੰਟ,
ਡਿਪਾਰਟਮੈਂਟ ਤੋਂ ਆਏ ਨੇ,
ਗਲਤ ਵੇਚਣਗੇ ਸਾਨੂੰ?
ਤੁਸੀਂ ਤੁਸੀਂ ਇੱਕ ਮਿੰਟ, ਤੁਸੀਂ ਵੀਰ ਜੀ, ਤੁਸੀਂ ਕਹਿ ਰਹੇ ਹੋ ਕਿ ਮਾਲ ਜਾਲੀ ਹੈ।
ਉਹ ਡਿਪਾਰਟਮੈਂਟ ਤੋਂ ਆਏ ਆ। ਇਸ ਚੀਜ਼ ਬਾਰੇ ਤੁਸੀਂ ਉਹਨਾਂ ਨਾਲ ਕਰੋ। ਓਏ ਹੁਣ ਸਾਨੂੰ
ਉਹ ਵੀਰੇ ਕਾਪੀਰਾਈਟ ਹੈ, ਉਹ ਠੱਗ ਨੇ। ਉਹਨੇ ਮੈਨੂੰ ਗੱਡੀ 'ਚ ਬਿਠਾਇਆ। ਹਲੋ ਹੁਣ ਵੀਰੇ ਢਿੱਲੋਂ ਸਾਹਿਬ, ਇੱਧਰ ਸੁਣੋ ਮੇਰੀ ਗੱਲ।
ਇੱਕ ਮਿੰਟ
ਆ ਰਿਕਾਰਡ ਆ ਰਿਕਾਰਡਿੰਗ ਆ ਦੇਖੋ, ਆ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ। ਆ ਰਿਕਾਰਡਿੰਗ ਹਜੇ ਤੱਕ ਚੱਲ ਰਹੀ ਹੈ, ਅੜਤਾਲੀ ਮਿੰਟ ਹੋ ਚੁੱਕੇ।
ਚਲਾ ਲਓ ਤਾਂ ਉਹ ਤਾਂ ਇੱਥੇ ਵੀ ਹੋਈ ਜਾਂਦੀ ਹੈ।
ਉਸ ਬੰਦੇ ਨੇ ਮੈਨੂੰ ਇਹ ਗੱਲ ਕਹੀ, ਤੁਸੀਂ ਦੱਸੋ ਸੈਟਿੰਗ ਕਿਵੇਂ ਕਰਨੀ ਹੈ।
ਓਏ ਥੱਪੜ ਨਹੀਂ ਮਾਰਨੇ ਕਿਤੇ।
ਆਰਾਮ ਨਾਲ ਬਹਿ ਜਾਓ, ਆਰਾਮ ਨਾਲ ਬਹਿ ਜਾਓ, ਆਰਾਮ ਨਾਲ ਬਹਿ ਜਾਓ ਯਾਰ, ਆਰਾਮ ਨਾਲ ਬਹਿ ਜਾਓ।
ਬਿਠਾਓ ਇਹਨਾਂ ਨੂੰ, ਕਿਤੇ ਨਹੀਂ ਜਾਣ ਦੇਣਾ।
ਚੱਲ ਛੱਡ ਤੂੰ, ਆ ਜਾ ਅੰਦਰ।
ਤੂੰ ਇੱਧਰ ਆ ਜਾ।
ਆਪਾਂ ਗੇਟ ਖੋਲੇ ਨਹੀਂ ਜਾਣ ਨਾ ਦੇ ਇਹਨਾਂ ਨੂੰ।
ਲਵਾਓ ਇਹਨਾਂ ਤੋਂ, ਹੈਲੋ, ਟਿਕਾਣੇ ਲਗਾਓ ਮਾਲ ਜਿੱਥੇ ਉਤਾਰਿਆ।
ਲਵਾ ਲਵਾ ਇਹਨਾਂ ਤੋਂ ਲਵਾ।
ਹੈਲੋ, ਜਿੱਥੇ ਇੱਥੇ ਮਾਲ ਉਤਾਰਿਆ ਉੱਥੇ ਮਾਲ ਵਾਪਸ ਲੱਗਣਾ ਚਾਹੀਦਾ ਜਿੱਥੇ ਲਾਇਆ।
ਜਿੱਥੋਂ ਜਿੱਥੋਂ ਕੱਢਿਆ ਸੀ ਉੱਥੇ ਉੱਥੇ ਹੀ ਚਿੰਨੋ।
ਲਾ ਜਲਦੀ ਕਰ, ਲਾ ਲਾ ਜਲਦੀ ਕਰ ਵੀਰ।
ਲਾ ਦੇ, ਲਾ ਦੇ ਵੀਰੇ, ਕੋਈ ਗੱਲ ਲਾ ਦੇ, ਲਾ ਦੇ,
ਰਾਤ ਉਰੇ ਲਵਾਉ ਨਹੀਂ ਤਾਂ ਮੈਂ ਰਾਤ ਉਰੇ ਲਵਾਉਂ ਫਿਰ, ਧਿਆਨ ਰੱਖੀ।
ਲਾ ਦੇ, ਲਾ ਦੇ,
ਹਾਂ, ਜਲਦੀ ਕਰ।
ਲਾ ਦੇ, ਲਾ ਦੇ, ਕੋਈ ਗੱਲ ਨਹੀਂ, ਲਾ ਦੋ। ਮੈਡਮ ਸਾਰਾ ਕੁਛ ਆ ਪਲੀਜ਼, ਮੈਂ ਸਰ ਪ੍ਰੋਪਰ ਵੇ 'ਚ ਆਇਆ, ਮੈਂ ਅਨਲੀਗਲ ਨਹੀਂ ਆਇਆ ਹੈਗਾ।
ਕੁਛ ਵੀ ਨਹੀਂ ਹੈਗਾ ਇਹ ਤਾਂ ਆਏ ਪਏ ਮਾਲ ਦੇ ਵਿੱਚ ਬਸ ਸਾਰਾ ਹੀ ਪਤਾ ਪਤਾ ਕੇ ਵੀ ਉਹਨਾਂ ਨੂੰ ਕਮਰੇ 'ਚ ਪੁੱਛਿਆ ਤੁਹਾਡਾ ਕਮਰਾ ਕਿਹੜਾ ਹੈ ਤੇ ਮਾਲ ਕਿੱਥੇ ਕਿੱਥੇ ਪਿਆ ਨੇ, ਨੌਕਰਾਂ ਨੂੰ ਪਹਿਲਾਂ ਅਲੱਗ ਕੀਤਾ ਹੈ, ਕਿਉਂਕਿ ਮੈਨੂੰ ਨੌਕਰਾਂ ਨੇ ਸਾਰਿਆਂ ਨੇ ਦੱਸਿਆ।
ਮੈਂ ਸਰ ਪ੍ਰੋਪਰ ਵੇ ਦੇ ਵਿੱਚ ਆਇਆ, ਅਨਲੀਗਲ ਕੁਝ ਵੀ ਨਹੀਂ ਆਇਆ ਮੇਰੇ ਸਰ। ਦੇਖੋ ਅੱਜ ਤੁਸੀਂ ਆ ਜਾਓ ਮੇਰੇ ਨਾਲ। ਸਰ ਸੈਂਪਲ ਲੈ ਉਹ ਲੈ।
ਬਾਬੂ ਜੀ ਨੂੰ ਕਿਵੇਂ ਓਏ ਬਸ ਬਸ ਉਹ ਜਨਾਨੀ ਦੇ ਹੱਥ ਚੱਕੇ ਨੇ ਉਹਨੇ।
ਕੋਈ ਨਹੀਂ, ਜਨਾਨੀ ਨੂੰ ਕਰਤਾ ਹੁਣ, ਕੋਈ ਗੱਲ ਨਹੀਂ।
ਗਾਲਾਂ ਕੱਢਦਾ ਲੇਡੀਜ਼ ਨੂੰ।
ਚੱਲ ਕੋਈ ਨਹੀਂ, ਕੋਈ ਨਹੀਂ, ਹੁਣ ਕੋਈ ਗੱਲ ਨਹੀਂ। ਲਾ ਦਿਓ, ਕੋਈ ਨਹੀਂ, ਓਏ ਬਸ, ਕੋਈ ਨਹੀਂ, ਕੋਈ ਨਹੀਂ, ਆ ਜਾਓ।
ਨਹੀਂ ਹੈਗਾ, ਤਿੰਨੇ ਨੇ ਜੀ,
ਆ ਦੋ ਜਣੇ ਨੇ ਜੀ, ਆ ਦੋ ਜਣੇ ਨੇ।
ਦੋ ਜਾਣੇ ਆ ਨੇ, ਆ ਦੇਖੋ ਇੱਧਰ ਆ, ਇੱਕ ਆ ਹੈ ਜੀ।
ਭੈਣ ਜੀ, ਭੈਣ ਜੀ, ਆਪਾਂ ਤਾਂ
ਹਾਂਜੀ। ਰਮਨ ਸਾਈਡ ਹੋ।
ਕੌਣ ਕੌਣ ਹੈ ਤੇਰੇ ਨਾਲ?
ਬਸ ਇਹੀ ਤਿੰਨ ਹੋ ਜਾਓ, ਪਿੱਛੇ ਹੋ ਜਾਓ।
ਕੀ ਇਹਨਾਂ ਕੋਲ ਕੋਈ I card ਕਰਾ ਮੈਂ ਯਾਰ I card ਪੁੱਛਿਆ ਕੋਈ ਹੈਗਾ?
ਸਰ ਮੈਂ ਸਰ, I card ਨਹੀਂ ਸਾਡੇ ਕੋਲ, ਪਾਵਰ ਆਫ ਅਥਾਰਟੀ ਸਾਡੇ ਜਿਹੜੀ ਅਸੀਂ ਚੈੱਕ ਕਰਾਈ ਸੀ ਉਹੀ ਹੈ, ਹੋਰ ਕੁਛ ਨਹੀਂ ਹੁੰਦਾ ਸਾਡੇ ਕੋਲ।
ਹੂੰ
ਆਹੀ ਹੁੰਦਾ ਸਾਡੇ ਕੋਲ, ਹਰੇਕ ਨਾਮੀ ਰੇਡ ਦਾ ਆਹੀ ਸਿਸਟਮ ਹੁੰਦਾ, ਅਸੀਂ ਏਦਾਂ ਹੀ ਰੇਡ ਕਰਦੇ ਹਾਂ।
ਉਹਨੂੰ ਸੀਲ ਕਰੋ ਤੇ ਉਹਦੀ ਕੋਰਟ 'ਚ ਕਾਰਵਾਈ ਕਰੋ।
ਏਦਾਂ ਹੀ ਕਰਦੇ ਹਾਂ
ਇਹ।
ਫਿਰ ਤੁਸੀਂ ਗਾਂਹ ਅੰਦਰ ਵੜੇ ਫਿਰਦੇ ਇਹਨਾਂ ਦੇ।
ਸਰ, ਇਹਨਾਂ ਨੇ ਅੰਦਰ ਵੜਿਆ ਹੋਇਆ।
ਸਰ ਨਹੀਂ, ਇਹ ਆ ਕੇ ਸੁਬਹ ਦੇ
ਚਲੋ ਕੋਈ ਨਹੀਂ, ਵੇਖੋ ਤੇ ਕੌਣ ਹੈ?
ਹਾਂਜੀ,
ਸਰ ਹਾਂਜੀ ਆ ਰਹੇ ਪਾਪਾ ਤੇ
ਦੇਖੋ, ਬੇਟੀ ਆਇਆ ਉਹਨਾਂ ਦਾ।
ਇਹਨਾਂ ਇਹਨਾਂ ਨੇ ਸਰ, ਇਹਨਾਂ ਨੇ ਨਾ ਐਕਚੁਅਲੀ ਸਾਨੂੰ ਮਤਲਬ ਇਕੱਠੇ ਚਾਰ ਘੰਟੇ, ਇਹ ਵੀ ਐਸਐਚਓ ਸਾਹਿਬ ਤੇ ਇਹਨਾਂ ਨੇ ਪਹਿਲਾਂ ਆਂਦੇ ਸਰ ਸਾਡਾ ਡੀਵੀਆਰ ਉਤਾਰਿਆ
ਸਰ ਮੈਂ ਨਹੀਂ ਉਤਾਰਿਆ,
ਇਹੀ ਤਾਂ ਅਸੀਂ ਪੁੱਛਿਆ ਤਾਂ ਗੱਲ ਗੱਲ ਗਾਲੀਆਂ ਕੱਢਣ ਲੱਗ
ਕਿ ਸਰ ਅਸੀਂ ਕਿਹਾ ਅਸੀਂ ਕਿਹਾ ਸਰ ਸਾਡਾ ਕੋਈ ਕੋਈ ਅਥਾਰਟੀ ਲੈਟਰ ਹੈਗਾ ਕੋਈ ਡੀਵੀਆਰ ਉਤਾਰਨ ਦਾ? ਤੁਸੀਂ ਕਾਪੀਰਾਈਟ ਵਾਲੇ ਹੋ, ਸਾਡਾ ਮਾਲ ਨਕਲੀ ਹੈ, ਤੁਸੀਂ ਸੀਲ ਕਰ ਦਿਓ। ਤੇ
ਮੈਂ ਨਹੀਂ ਉਤਾਰਿਆ ਜੀ।
ਹਾਂਜੀ, ਕੁਝ ਨਹੀਂ, ਕੁਝ ਨਹੀਂ, ਬਸ
ਇਹਨਾਂ ਨੇ ਕੋਈ ਗੱਲ ਨਹੀਂ ਸੁਣੀ, ਐਵੇਂ ਬਸ
ਫਿਰ
ਹਰ ਚੀਜ਼ ਦਾ ਤਰੀਕਾ ਹੁੰਦਾ, ਠੀਕ ਹੈ? ਤੁਸੀਂ ਇਹਨਾਂ ਤੋਂ ਸਮਾਨ ਲਓ, ਬਿੱਲ ਲਓ, ਉਹਨੂੰ ਸੀਲ ਕਰੋ। ਜੇ ਡੁਪਲੀਕੇਟ ਆ ਤਾਂ ਉਹਦਾ ਕਾਰਵਾਈ ਹੋਊਗੀ। ਸਮਾਨ ਸਿੱਟਣ ਦਾ ਕੀ ਮਤਲਬ ਹੋਇਆ?
ਮੈਂ ਉਹ ਸਰ ਇਹਨਾਂ ਨੂੰ ਸਰ ਇਹਨਾਂ ਨੂੰ ਪ੍ਰੂਵ ਕਰ ਰਿਹਾ, ਮੈਂ ਸਾਰੇ ਬਿੱਲ ਕੱਢ ਕੇ ਰੱਖਤੇ। ਕਹਿੰਦੇ ਜੀ ਅਸੀਂ ਇਹ ਬਿੱਲ ਨਹੀਂ ਮੰਨਣੇ, ਜਿਹੜੇ ਤੁਹਾਡੇ ਕੋਲ ਕੰਪਨੀ ਤੋਂ ਬਿੱਲ ਆਇਆ ਹੋਇਆ ਉਹ ਬਿੱਲ ਦੇਖੋ। ਮੈਂ ਕਿਹਾ ਕੰਪਨੀ ਡਿਸਟ੍ਰੀਬਿਊਟਰ ਨੂੰ ਬਿੱਲ ਕਰਦੀ ਹੈ, ਵੀ ਆਥੋਰਾਈਜ਼ਡ ਡਿਸਟ੍ਰੀਬਿਊਟਰ ਹੁੰਦਾ। ਠੀਕ ਹੈ ਜੀ।
ਹੁਣ ਆਪਣਾ ਕੌਣ ਹੈ? ਤੁਸੀਂ ਮੈਨੂੰ ਕੰਪਲੇਂਟ ਦਿਓ।
ਮੈਂ ਔਰ ਮੇਰੇ ਫਾਦਰ ਕੰਪਲੇਂਟ ਲਿਖ ਕੇ ਦਿੰਦਾ।
ਕੰਪਲੇਂਟ ਲਿਖ ਕੇ।
ਮੈਂ ਕਿਹਾ ਸਰ ਤੁਹਾਡੇ ਕੋਲ,
ਡੀਵੀ ਡੀਵੀਆਰ ਲੈ ਕੇ ਜਾਣ ਦਾ ਮਤਲਬ
ਜੇ ਕੋਈ ਰਿਕਵਰੀ ਅਸੀਂ ਕਰਦੇ ਹਾਂ ਤੇ ਮੂਵੀ ਬਣਾ ਬਣਦੀ ਹੈ, ਇਹ ਤਾਂ ਬਣੀ ਬਣਾਈ ਸੀ।
ਹਾਂਜੀ ਸਰ, ਮੈਂ ਉਹੀ ਤਾਂ ਕਹਿੰਦਾ, ਮੈਨੂੰ ਕਹਿੰਦੇ ਡੀਵੀਆਰ ਤੁਸੀਂ, ਮੈਂ ਕਿਹਾ ਸਰ ਤੁਸੀਂ ਡੀਵੀਆਰ ਮਤਲਬ ਕਿਵੇਂ ਦਾ, ਕੋਈ ਤੁਹਾਡੇ ਕੋਲ ਅਥਾਰਟੀ ਲੈਟਰ ਹੈਗਾ? ਕਹਿੰਦੇ ਸਾਡੇ ਕੋਲ ਅਥਾਰਟੀ ਲੈਟਰ ਨਹੀਂ ਹੈਗਾ, ਤੁਹਾਨੂੰ ਸਿਖਾਉਂਦੇ ਹਾਂ ਅਥਾਰਟੀ ਕਿਵੇਂ ਹੁੰਦੀ ਹੈ। ਹਾਂਜੀ ਹੈ ਸਰ, ਮੈਂ ਨਾ ਉਹਨਾਂ ਵਾਸਤੇ ਚਾਹ ਮੰਗਾਈ, ਬਿਸਕੁਟ ਮੰਗਾਏ।
ਮੈਂ ਤੁਹਾਨੂੰ ਜਾ ਕੇ ਦਿਖਾਣੇ ਆ, ਉੱਥੇ ਦਿਖਾਉਂਦੇ ਤੁਹਾਨੂੰ ਜਾ ਕੇ।
ਕਹਿੰਦੇ ਇਹਦਾ ਸੁੱਟੋ ਚਾਹ, ਚਾਹ ਤੇ ਉਹ ਬਿਸਕੁਟ, ਇਹਨੂੰ ਦੱਸੋ ਕਿ ਅਥਾਰਟੀ ਲੈਟਰ ਕਿਵੇਂ ਮੰਗੀਦਾ ਹੁੰਦਾ। ਮਤਲਬ ਮੈਨੂੰ ਇੰਨਾ ਗੰਦਾ, ਮਤਲਬ ਮੈਂ ਜਿਵੇਂ ਆਪਣੇ ਨੂੰ ਕ੍ਰਿਮੀਨਲ, ਆਪਣੇ ਆਪ ਨੂੰ ਮਤਲਬ ਗਿਲਟੀ ਫੀਲ ਹੋ ਰਹੀ ਸੀ ਕਿ ਮੈਂ ਜਿਵੇਂ ਕ੍ਰਿਮੀਨਲ ਹੁੰਦਾ।
ਜੋ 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 ਹੋਇਆ ਨਾ, ਤੁਸੀਂ ਮੈਨੂੰ ਲਿਖ ਕੇ ਦਿਓ।
ਮੈਂ ਸਰ ਲਿਖ ਕੇ ਦਿੰਦਾ।
ਤੁਹਾਡੇ ਕੋਲ ਲੈਟਰ ਹੈਡ ਹੈਗਾ?
ਹਾਂਜੀ, ਲੈਟਰ ਦੇ, ਲੈਟਰ ਦੇ ਅੱਗੇ ਲੈ ਜਾਓ ਉਹਨਾਂ ਦਾ ਪੰਜ ਚਾਰ ਲੱਖ ਰੁਪਏ ਦਾ।
ਉਹਦੇ ਤੇ
ਫਿਰ ਬਾਅਦ ਚ ਮੈਨੂੰ ਕਹਿੰਦੇ ਸੈਟਿੰਗ ਕਰ ਲਓ ਉਹਦੇ ਨਾਲ ਜਾ ਕੇ। ਐਸਐਚਓ ਸਾਹਿਬ ਕਹਿੰਦੇ ਕਿ ਇਹਨਾਂ ਨਾਲ ਸੈਟਿੰਗ ਕਰ ਲਓ ਜਾ ਕੇ। ਮੈਂ ਇਹਨਾਂ ਨਾਲ ਜਾ ਕੇ ਗੱਡੀ 'ਚ ਬਹਿ ਗਿਆ, ਮੈਨੂੰ ਕਹਿੰਦਾ ਆਪਣਾ ਮੋਬਾਈਲ ਦੂਜੀ ਗੱਡੀ 'ਚ ਰੱਖ ਕੇ ਆ।
ਪੰਜਾਬੀ ਚ ਇੰਗਲਿਸ਼ ਦੇ ਰੱਖ ਕੇ ਦੇ ਦਿਓ।
ਲੈ ਵੀ ਲੈ ਲੈ ਸ਼ਾਟ ਲੈ।
ਫੜੀ ਲਈ।
ਨਹੀਂ ਕੋਈ ਸਰ, ਗੱਡੀ ਮੇਰੀ ਆਈ ਟਵੰਟੀ ਖੜੀ ਹੈ, ਕੋਈ ਚਾਬੀ ਕੋਈ ਨਹੀਂ, ਕੋਈ ਨਹੀਂ, ਕੋਈ ਚਾਬੀ।
ਕੋਈ ਨਹੀਂ, ਕਿਤੇ ਨਹੀਂ ਜਾਂਦੀ।
ਕਿਹੜੀ ਸਾਹਿਬ, ਇੱਕ ਮਿੰਟ ਖੜਾਈਓ ਇੱਥੇ, ਖੜਾ ਲਓ ਇੱਥੇ ਜੀ, ਖੜਾ ਲਓ, ਖੜ ਜਾਓ, ਖੜ ਜਾਓ, ਖੜ ਜਾਓ ਯਾਰ, ਇੱਕ ਮਿੰਟ ਆ ਜਾਓ। ਔਰ ਅਸੀਂ ਲੀਗਲੀ ਵੇ ਤੇ ਆਏ ਹੋਏ ਆ, ਕੋਈ ਇੱਦਾਂ ਦੇ ਬਸ ਕੰਮ 'ਚ ਨਹੀਂ ਆਏ। ਸਾਰੇ ਸਾਡੇ ਕੋਲ ਡਾਕੂਮੈਂਟ ਓਰੀਜਨਲ ਹੈ। ਤੁਸੀਂ ਆਏ ਸੰਦੀਪ ਵਿਸ਼ਾਲ ਜੀ, ਸੰਦੀਪ, ਸੰਦੀਪ ਜੀ, ਅੱਛਾ ਜੀ। ਡਾਕੂਮੈਂਟ ਸਾਰੇ ਸਾਰੀਆਂ ਫੋਟੋ ਕਾਪੀ ਨੇ।
ਆ ਜਾਓ, ਆ ਜਾਓ, ਤੁਸੀਂ ਆ ਜਾਓ।
ਸਰ, ਸਮਾਨ ਅੰਦਰ ਹੈ।
ਇਹ ਅੱਜ ਨਾ ਸਾਡੀ ਦੁਕਾਨ ਤੇ ਸਵੇਰੇ ਗਿਆਰਾਂ ਵਜੇ ਮਤਲਬ ਪੁਲਿਸ ਵਾਲਿਆਂ ਨਾਲ ਐਸਐਚਓ ਸਾਹਿਬ ਸੀਗੇ ਤੇ ਹੋਰ ਵੀ ਬੰਦੇ ਤਿੰਨ, ਇੱਕ ਕਾਪੀਰਾਈਟ ਦਾ ਇੰਸਪੈਕਟਰ ਬਣ ਕੇ ਆ ਗਿਆ। ਤੇ ਚਲੋ ਉਹ ਸੀਗੇ ਜੋ ਵੀ ਸੀਗੇ, ਉਹਨਾਂ ਕੋਲ ਨਾ ਤਾਂ ਉਹਨਾਂ ਦਾ ਲਾਇਸੈਂਸ ਸੀਗਾ ਤੇ ਆਪਾਂ ਜਦ ਪੁੱਛਿਆ ਉਹਨਾਂ ਨੂੰ ਆਂਦੇ ਹੀ ਪਹਿਲਾਂ ਤਾਂ ਇਸ ਵੀ ਪੁਲਿਸ ਵਾਲਿਆਂ ਨੇ ਸਾਡਾ ਡੀਵੀਡੀ ਉਤਾਰ ਲਿਆ ਸਾਰਾ, ਜਦ ਕਿ ਉਹਨਾਂ ਕੋਲ ਕਿਤੇ ਲਿਖਿਆ ਹੋਇਆ ਨਹੀਂ ਸੀਗਾ। ਤੇ ਦੂਜੀ ਗੱਲ, ਉਹਨਾਂ ਨੇ ਸਾਡੀ ਦੁਕਾਨ ਦਾ ਆਵਾ ਤਾਵਾ ਚੱਕ ਕੇ ਸਾਰਾ ਸਮਾਨ ਥੈਲਿਆਂ 'ਚ ਪਾਉਣਾ ਸ਼ੁਰੂ ਕਰਤਾ ਵੀ ਇਹ ਨਕਲੀ ਹੈ, ਨਕਲੀ ਹੈ। ਆਪਣੇ ਕੋਲ ਸਾਰੇ ਬਿੱਲ ਸੀਗੇ, ਸਾਰਾ ਪ੍ਰੂਫ ਸੀਗਾ, ਉਹ ਦੇਖਣ ਨੂੰ ਰਾਜੀ ਨਹੀਂ ਸੀਗੇ। ਮਤਲਬ ਆਪਣਾ ਹੀ ਉਹਨਾਂ ਨੇ ਬਣਾਇਆ ਹੋਇਆ ਸੀਗਾ ਕਿ ਅੱਜ ਆਪਾਂ ਇੱਥੋਂ ਲੈ ਕੇ ਹੀ ਜਾਣਾ, ਜੋ ਵੀ ਲੈ ਕੇ ਜਾਣਾ।
ਕਿੰਨੇ ਕੁ ਬੰਦੇ ਆਏ ਸੀਗੇ?
ਭਈਆ ਦੇਖੋ, ਤਿੰਨ ਤਾਂ ਉਹਨਾਂ ਦੇ ਹੀ ਸੀਗੇ ਜਿਹੜੇ ਆਏ ਸੀਗੇ, ਅਫ- ਉਹ ਜਿਹੜੇ ਕਾਪੀਰਾਈਟ ਦੇ ਸੀਗੇ, ਤੇ ਨਾਲ ਆਪਣੇ ਖੰਨੇ ਦੀ ਟੀਮ ਸੀਗੀ ਸਿਟੀ ਵਨ ਦੀ, ਤੇ ਛੇ ਬੰਦੇ ਪੁਲਿਸ ਵਾਲੇ ਸੀਗੇ, ਵਿੱਚ ਫੀਮੇਲ ਸਟਾਫ ਵੀ ਸੀਗਾ ਉਹਨਾਂ ਦਾ। ਤੇ ਬੜਾ ਹਰਾਸ ਕੀਤਾ ਉਹਨਾਂ ਨੇ ਸਾਨੂੰ, ਚਾਰ ਪੰਜ ਘੰਟੇ ਬੰਦ ਕਰਕੇ ਰੱਖੀ ਦੁਕਾਨ, ਫੀਮੇਲ ਸਟਾਫ ਨੂੰ ਪਿੱਛੇ ਕਰਤਾ, ਜੈਂਟ ਸਟਾਫ ਨੂੰ ਬਾਹਰ ਕੱਢਤਾ, ਮਤਲਬ ਬੜਾ ਕਿ ਨਕਲੀ ਨਕਲੀ ਕਰਕੇ। ਬਟ ਉਹਨਾਂ ਕੋਲ ਆਪਦੇ ਕੋਲ ਕੋਈ ਪ੍ਰੂਫ ਨਹੀਂ ਸੀਗਾ ਵੀ ਆਪਾਂ ਨਕਲੀ ਹੈਗਾ।
ਕੀ ਕਿਹਾ ਵੀ ਅਹ, ਕਿੱਥੇ ਕੀ ਕਹਿੰਦੇ ਸੀਗੇ?
ਭਈਆ ਉਸ ਟਾਈਮ ਹਾਜ਼ਰ ਸਿਰਫ ਪਾਪਾ ਸੀਗੇ ਦੁਕਾਨ ਤੇ। ਰਿ- ਦੇਖੋ, ਯੂਜੂਅਲੀ ਬੈਂਕ ਦਾ ਕੰਮ ਮੇਰੇ ਹਸਬੰਡ ਕਰਨ ਗਏ ਹੁੰਦੇ ਆ ਨਾ, ਤੇ ਉਹ ਸੀਗੇ, ਉਹਨਾਂ ਨੂੰ ਆ ਕੇ ਕਹਿੰਦੇ ਵੀ ਆਪਾਂ ਰੇਡ ਪਾਣੀ ਹੈ, ਸਾਰਾ ਬੰਦਾ ਬਾਹਰ ਕੱਢ ਦਿਓ। ਤੇ ਉਹਨਾਂ ਨੇ ਚਲੋ ਜਿਵੇਂ ਕਿ ਆਪਾਂ ਕਰਤਾ, ਤੇ ਪਹਿਲਾਂ ਪੁਲਿਸ ਵਾਲਿਆਂ ਨੇ ਡੀਵੀਡੀ ਨੂੰ ਹੱਥ ਪਾ ਲਿਆ, ਚੱਕ ਕੇ ਆਪਣੀ ਉਹ ਚ ਰੱਖਤੀ ਆਪਣੀ ਕਾਰ ਦੇ ਵਿੱਚ, ਜਿਹੜੀ ਹੁਣ ਤੱਕ ਸਾਡੇ ਕੋਲ ਆਈ ਨਹੀਂ ਹੈਗੀ।
ਕੀ ਕਹਿੰਦੇ ਕੀ ਸੀ ਵੀ ਨਕਲੀ ਸਮਾਨ ਹੈ?
ਬਸ ਭਈਆ ਕਹਿੰਦੇ ਸੀ ਨਕਲੀ ਮਾਲ ਹੈ ਜੀ ਦੁਕਾਨ ਤੇ, ਇਹ ਹੈ ਉਹ ਹੈ। ਮੈਂ ਕਿਹਾ ਵੀ ਫਿਰ ਸਾਰੀ ਐਸੋਸੀਏਸ਼ਨ ਸਾਡੀ ਆ ਗਈ ਸੀਗੀ, thank you association ਦਾ ਵੀ ਤੇ ਸੋਹਨ ਸਾਹਿਬ ਦਾ ਸਭ ਤੋਂ ਬੜਾ thank you ਹੈ, ਉਹਨਾਂ ਨੇ ਮੇਰੀ ਇੱਕ ਆਵਾਜ਼ ਤੇ ਆਪਣੀ ਸਾਰੀ ਟੀਮ ਲਾਤੀ ਕਿ ਕਿਉਂਕਿ ਉਹਨਾਂ ਨੂੰ ਵੀ ਪਤਾ ਹੈ ਆਪਾਂ ਬਿਲਕੁਲ ਹੀ ਜਾਇਜ਼ ਕੰਮ ਕਰਦੇ ਹਾਂ ਨਾ, ਆਪਾਂ ਨਕਲੀ ਕਰਦੇ ਹੀ ਨਹੀਂ ਕੰਮ। ਬੜਾ ਸਾਥ ਦਿੱਤਾ ਅੱਜ ਉਹਨਾਂ ਦੀ ਟੀਮ ਨੇ ਔਰ ਸੋਹਨ ਸਾਹਿਬ ਨੇ ਮੇਰਾ।
ਤੁਸੀਂ ਕਹਿ ਰਹੇ ਸੀ ਤੁਹਾਡਾ ਫੋਨ ਵਗੈਰਾ ਵੀ ਖੋਹ ਲਿਆ ਸੀ?
ਸਰ ਹਾਂਜੀ, ਉਹ ਮੈਂ ਨਾ ਜਦ ਮੈਂ ਸੋਹਨ ਸਾਹਿਬ ਨਾਲ ਗੱਲ ਕੀਤੀ ਫੋਨ ਤੇ, ਤੇ ਮੈਂ ਆਪਣੇ ਹਸਬੰਡ ਦੀ ਕਰਾਣੀ ਸੀਗੀ ਕਿਉਂਕਿ ਮੈਂ ਦੱਸਣਾ ਸੀਗਾ ਵੀ ਕਿਹੜੇ ਅਫਸਰ ਆਏ ਨੇ, ਤੇ ਉਹਨਾਂ ਨੇ ਨਾ ਮੇਰਾ ਸਰ ਨੇ ਗੱਲ ਕੀਤੀ, ਉਸ ਤੋਂ ਬਾਅਦ ਮੇਰਾ ਫੋਨ ਲੈ ਕੇ ਆਪਣੀ ਜਿਹੜੀ ਨਾਲ ਸੀਗੀ ਉਹਨਾਂ ਦੇ ਵੀ ਉਹਨਾਂ ਨੂੰ ਫੜਾ ਦਿੱਤਾ। ਔਰ ਇੰਨੇ ਕਾਲ ਆਏ ਹੋਏ ਨੇ ਸੋਹਨ ਸਾਹਿਬ ਦੇ, ਕੋਈ ਚੱਕਰ ਨਹੀਂ ਦਿੱਤਾ ਸਾਨੂੰ ਫੋਨ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਭਈਆ ਅਸੀਂ ਤਾਂ ਚਾਹੁੰਦੇ ਹਾਂ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ, ਐਵੇਂ ਨਹੀਂ ਛੱਡਿਆ ਜਾਵੇ, ਕਿਉਂਕਿ ਐਦਾਂ ਥੋੜੀ ਨਾ ਬੈਠੇ ਹਾਂ ਅਸੀਂ ਸੱਤਰ ਸਾਲ ਤੋਂ ਇੱਥੇ। ਸਾਡਾ ਪੂਰਾ ਦੇਖੋ ਖੰਨੇ ਦਾ ਐਸੋਸੀਏਸ਼ਨ ਹੈ, ਸਾਰੀ ਇੱਕ ਟੀਮ ਹੈ। ਜੇ ਆ ਸਾਡੇ ਦਾ ਨਾਮ ਆਇਆ ਤਾਂ ਫਿਰ ਇਹਦਾ ਮਤਲਬ ਕਿ ਸਾਰੇ ਹੀ ਗਲਤ ਨੇ।
ਕਹਿਣ ਦਾ ਮਤਲਬ ਬਿਲਕੁਲ ਤਰੀਕਾ ਗਲਤ ਸੀਗਾ ਵੀ
ਬੜਾ ਗਲਤ ਤਰੀਕਾ ਸੀ ਭਈਆ, ਬਹੁਤ ਹਰਾਸ ਕੀਤਾ, ਗਾਲੀ ਗਲੋਚ ਵੀ ਕੀਤੀ ਹੈ ਉਹਨਾਂ ਨੇ, ਸਾਡੇ ਫੀਮੇਲ ਸਟਾਫ ਨਾਲ ਵੀ ਬਦਤਮੀਜ਼ੀ ਕੀਤੀ ਹੈ ਉਹਨਾਂ ਨੇ। ਗਲਤ ਤਰੀਕਾ ਸੀ। ਐਦਾਂ ਕੋਈ, ਮੈਂ ਵੀ ਆਪਾਂ ਪੜ੍ਹੇ ਲਿਖੇ ਹਾਂ, ਐਦਾਂ ਕੋਈ ਵੀ ਆ ਕੇ ਛਾਪਾ ਨਹੀਂ ਮਾਰਦਾ। ਸਭ ਤੋਂ ਵੱਡੀ ਗੱਲ, ਬਹੁਤ ਗਲਤ ਅੱਜ ਹੋਇਆ ਜੋ ਵੀ ਹੋਇਆ। ਔਰ thank you ਹੈ ਟੀਮ ਦਾ, ਐਸਐਸਪੀ ਮੈਮ ਦਾ, ਸਰ ਦਾ, ਸਾਰੇ ਇੱਥੇ ਆਏ। ਔਰ ਜਿੱਥੇ ਤੱਕ ਮੈਨੂੰ ਪਤਾ ਲੱਗਿਆ, ਉਹਨਾਂ ਨੇ ਐਸਐਚਓ ਸਾਹਿਬ ਨੂੰ ਵੀ ਉਹ ਵੀ ਕਰ ਦਿੱਤਾ ਹੈ ਬਰਖਾਸਤ।
ਕੇਸ਼ ਕੁਮਾਰ ਨਾਮ ਹੈ ਜੀ, ਫਰਮ ਦਾ ਨਾਮ ਸਾਡਾ ਵਿਜੇ ਕੁਮਾਰ ਕੇਸ਼ ਕੁਮਾਰ ਹੈ, ਕਲਗੀ ਦਾ ਆਪੋਜ਼ਿਟ ਕਲਗੀ ਦਾ ਗੁਰਦੁਆਰਾ Khanna.
ਕੀ ਘਟਨਾ ਹੋਈ ਹੈ ਜਿਹੜਾ ਇਸ ਟਾਈਮ ਜਾਣੀ?
ਘਟਨਾ ਕੀ ਹੋਈ, ਅਸੀਂ ਆਪਣਾ ਰੂਟੀਨ ਦੇ ਵਿੱਚ ਕੰਮ ਕਰ ਰਹੇ ਸੀ ਜੀ, ਤੇ ਇਹ ਦਸ ਬੰਦੇ ਦੀ ਟੀਮ ਆਈ ਪੁਲਿਸ ਦੀ, ਨਾਲ ਤਿੰਨ ਬੰਦੇ ਹੋਰ ਸੀ, ਨਾਲ ਲੇਡੀ ਪੁਲਿਸ ਸੀ ਦੋ, ਤੇ ਉਹਨਾਂ ਨੇ ਆ ਕੇ ਸਾਨੂੰ ਕਿਹਾ ਜੀ ਗਾਹਕਾਂ ਨੂੰ ਸਾਰੇ ਵਾਪ- ਬਾਹਰ ਭੇਜ ਦਿਓ, ਸਟਾਫ ਨੂੰ ਬਾਹਰ ਭੇਜ ਦਿਓ, ਤੁਸੀਂ ਇਕੱਲੇ ਹੀ ਰਹਿਣੇ ਆ ਅਸੀਂ। ਉਸ ਤੋਂ ਬਾਅਦ ਇਹਨਾਂ ਨੇ ਆ- ਮੇਰਾ ਬੇਟਾ ਗਿਆ ਸੀ ਬੈਂਕ 'ਚ, ਉਹ ਕਹਿੰਦੇ ਆ ਤੁਹਾਡਾ ਮਾਲ ਸਾਰਾ ਨਕਲੀ ਹੈ, ਅਸੀਂ ਰੇਡ ਕਰਨ ਆਏ ਆ। ਅਸੀਂ ਕਿਹਾ ਸਰ ਜੀ ਅ ਸਾਡਾ ਅਸੀਂ ਨਾ ਡੁਪਲੀਕੇਟ ਮਾਲ ਵੇਚਦੇ ਹਾਂ, ਨਾ ਅਸੀਂ ਲਿਆਂਦੇ ਹਾਂ, ਸਾਡੇ ਕੋਲ ਹਰ ਇੱਕ ਚੀਜ਼ ਦਾ ਬਿੱਲ ਹੈ, ਤੁਸੀਂ ਆਪਣਾ ਜਿਹੜੀ ਮਰਜ਼ੀ ਬਿੱਲ ਦਾ ਐਟਮ ਦਾ ਚੈੱਕ ਕਰ ਸਕਦੇ ਹੋ। ਸਾਡੇ ਕੋਲ ਡੁਪਲੀਕੇਟ ਡੁਪਲੀਕੇਟ ਦਾ ਤਾਂ ਹੀ ਹੋ ਸਕਦਾ ਜੇ ਅਸੀਂ ਮ- ਮਤਲਬ ਸਾਡੇ ਕੋਲ ਨਾ ਕੁਝ ਹੋਵੇ ਪ੍ਰੂਫ। ਤੁਹਾਡੇ ਕੋਲ ਮੈਂ ਕਿਹਾ ਸਾਰੇ ਬਿੱਲ ਪਏ ਨੇ, ਬੇਟਾ ਆ ਜਾਂਦਾ ਤੇ ਉਹ ਤੁਹਾਨੂੰ ਸਾਰਾ ਕੁਝ ਦੇ ਦਿੰਦਾ। ਬੇਟਾ ਬੈਂਕ ਗਿਆ ਸੀਗਾ ਕੈਸ਼ ਜਮ੍ਹਾਂ ਕਰਾਉਣ, ਉਹ ਬੈਂਕ ਤੋਂ ਮੈਂ ਨਹੀਂ ਫੋਨ ਕੀਤਾ, ਮੈਂ ਸਾਡੇ ਆਂਦਿਆਂ ਦੀ ਪਹਿਲਾਂ ਫੋਨ ਮੇਰੇ ਖੋਲਿਆ, ਮੇਰਾ ਫੋਨ ਖੋਲਿਆ ਤੇ ਮੈਂ ਕਿਹਾ ਸਰ ਜੀ ਮੈਂ ਫਿਰ ਬੇਟੇ ਨੂੰ ਬੁਲਾਉਣਾ। ਕਹਿੰਦਾ ਨਹੀਂ, ਕਹਿੰਦਾ ਤੁਹਾਨੂੰ ਬਰਸ਼, ਕਹਿੰਦਾ ਫੋਨ ਨਹੀਂ ਦੇਣਾ। ਮੈਂ ਕਿਹਾ ਸਰ ਜੀ ਮੈਨੂੰ ਦਿਓ ਤਾਂ ਹੀ ਬੇਟਾ ਆਊਗਾ। ਮੈਂ ਕਿਹਾ ਮੈਂ ਉਹ ਤੋਂ ਕਹਿ ਦਿੰਦਾ ਤੇ ਉਹ ਜਲਦੀ ਆ ਜਾਊਗਾ। ਤੇ ਮੈਂ ਕ- ਉਹਨੇ ਚਲੋ ਦੇਤਾ ਮੈਨੂੰ। ਮੈਂ ਫੋਨ ਕੀਤਾ ਨੀਤੀ ਨੂੰ, ਮੈਂ ਕਿਹਾ ਬੇਟਾ ਜਲਦੀ ਆ ਵੀ ਆਪਣੇ, ਮੈਂ ਕਿਹਾ ਕਹਿੰਦੇ ਕੁਝ ਹੋਰ ਕੁਝ ਨਹੀਂ ਕਹਿਣਾ ਤੁਸੀਂ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਨਹੀਂ ਕੁਝ ਕਹਿੰਦੇ ਜੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਨੀਤੀ ਜਲਦੀ ਆ, ਕਿਸੇ ਹੋਰ ਸਟਾਫ ਨੇ ਕਹਿਤਾ ਹੁਣ ਮ- ਆਪਣੇ ਸਟਾਫ ਨੇ ਮ- ਮੁੰਡੇ ਨੂੰ ਵੀ ਵੀ ਆਹ ਗੱਲ ਹੋ ਗਈ ਆਪਣੇ ਕੋਲ। ਇਹ ਆ ਗਿਆ ਜੀ ਦਸ ਪੰਜ ਦਸ ਮਿੰਟ ਬਾਅਦ ਆ ਗਿਆ। ਉਸ ਤੋਂ ਬਾਅਦ ਜੀ ਇਹਨੇ ਪਹਿਲਾਂ ਆਂਦੇ ਹੀ ਡੀਵੀਆਰ ਲਾ ਲਿਆ, ਮੈਂ- ਮਤਲਬ ਜਦ ਮੇਰੇ ਨਾਲ ਗੱਲ ਹੋ ਰਹੀ ਸੀ, ਇਹਨੇ ਆਂਦੇ ਹੀ ਡੀਵੀਆਰ ਲੈ ਲਿਆ, ਫੋਨ ਸਾਤੋਂ ਲੈ ਲਏ। ਮੁੰਡਾ ਆਇਆ, ਮੁੰਡੇ ਦਾ ਫੋਨ ਲੈ ਲਿਆ ਤੇ ਮੁੰਡੇ ਨੂੰ ਕਿਹਾ ਵੀ ਡ- ਮੁੰਡੇ ਨੇ ਕਿਹਾ ਵੀ ਤੁਸੀਂ ਡੀਵੀਆਰ ਕਿਉਂ ਲਾਇਆ ਤੁਸੀਂ? ਤੇ ਐਸਐਚਓ ਸਾਹਿਬ ਕਹਿੰਦੇ ਅ, ਅ, ਕਿਹੜਾ ਸੀਗਾ, ਕੀ ਨਾਮ ਸੀ, ਗੌਰਵ ਯਾਦਵ, ਪਤਾ ਨੀ ਕੀ ਨਾਮ ਸੀ ਉਹਦਾ ਨਾਮ ਹੈ ਨਹੀਂ, ਵਿਨੋਦ ਕੁਮਾਰ। ਉਹ ਕਹਿੰਦੇ ਨੇ ਇਹਨੂੰ ਲੈ ਕੇ ਚੱਲ, ਕਹਿੰਦਾ ਇਹਨੂੰ ਦਿਖਾਉਂਦੇ ਆ ਬੀਡੀਆਰ ਦੀ ਇਹਦੀ ਬ- ਬ- ਨਾਲੇ ਕਹਿੰਦਾ ਨਾਲੇ ਕਰਾਨੇ ਦਾ ਵੀ ਕਿਵੇਂ ਪੁੱਛੀਦਾ ਬੀਡੀਆਰ ਕਿਵੇਂ ਵੀ ਕਿਵੇਂ ਲਾਇਆ ਅਸੀਂ। ਤੇ ਅਸੀਂ ਤਾਂ ਪੁੱਛਣਾ ਸੀ ਵੀ ਕੋਈ ਗੱਲ ਤਾਂ ਸਾਨੂੰ ਤਾਂ ਦੱਸੋ ਵੀ ਕੋਈ ਚੋਰ ਥੋੜੀ ਹੈ। ਤੁਸੀਂ ਦਸ ਬੰਦੇ ਦੀ ਟੀਮ ਲੈ ਕੇ ਆਏ ਹੋ, ਤਿੰਨ ਬੰਦੇ ਹੋਰ ਲੈ ਕੇ ਆਏ ਹੋ, ਸਾਰੇ ਬੰਦਿਆਂ ਨੂੰ ਸਟਾਫ ਨੂੰ ਬਾਹਰ ਭੇਜਤਾ, ਅਸੀਂ ਇਕੱਲੇ, ਅਸੀਂ ਸਾਨੂੰ ਘਬਰਾਹਟ ਹੋਊਗੀ ਨਹੀਂ ਇਕੱਲੇ? ਮੈਂ ਮਰੀਜ਼ ਹਾਂ, ਸ਼ੂਗਰ ਦਾ ਮਰੀਜ਼ ਹਾਂ, ਹਾਈਪਰਟੈਂਸ਼ਨ ਮਰੀਜ਼ ਹਾਂ, ਜੇ ਕੱਲ ਮੈਨੂੰ ਉਨੀ ਇੱਕੀ ਗੱਲ ਉਰੇ ਹੋ ਜਾਂਦੀ, ਮੇਰਾ ਕੈਸ਼ ਸਭ ਕੁਝ ਪਿਆ ਹੋਇਆ ਤੇਰੇ। ਮੈਨੂੰ ਕਹਿੰਦਾ ਜੀ ਮੈਂ ਕੈਸ਼ ਲੋਕ ਕੇ ਕਰਕੇ ਆਉਣਾ ਸੀ ਨਾ ਇੱਧਰ ਨੂੰ, ਜਦ ਉੱਥੇ ਗ- ਮੇਰਾ ਲੋਕ ਹੈ ਗੱਲਾਂ ਤੇ ਮੈਂ ਲੋਕ ਕਰ ਗਿਆ। ਕਹਿੰਦਾ ਤੈਨੂੰ ਆਪਣੀ ਪਈ ਆ, ਕਹਿੰਦਾ ਤੂੰ ਇੱਧਰ ਆ, ਐਸਐਚਓ ਸਾਹਿਬ ਕਹਿੰਦੇ, ਕਹਿੰਦਾ ਤੂੰ ਆਪਣੇ ਗਾਹਕਾਂ ਨੂੰ ਦੇਖੀ ਜਾਣਾ। ਮੈਂ ਕਿਹਾ ਮਹਾਰਾਜ ਮੈਂ ਲੋਕ ਤਾਂ ਕਰਨਾ ਕਿ ਨਹੀਂ ਗੱਲੇ ਨੂੰ। ਤੇ ਉਰੇ ਆ ਗਈ ਫਿਰ ਉਹਨੇ ਸਾਰਾ ਸਮਾਨ ਸਿੱਟ ਲਿਆ ਇਹਨਾਂ ਨੇ ਸਾਨੂੰ ਤਿੰਨੇ ਚਾਰਾਂ ਨੇ।
ਕਿਹੜੇ ਕਿਹੜੇ ਪ੍ਰੋਡਕਟਾਂ ਦੀ ਜਾਣੀ ਕਿ ਇਹਨਾਂ ਨੇ ਉਹ ਕੀਤੀ ਹੈ?
ਇਹ ਕੋਲਗੇਟ ਦੀ ਕਹਿ ਰਹੇ ਸੀ ਜੀ, ਤੇ ਉਸ ਤੋਂ ਬਾਅਦ ਆਪਣਾ ਉਹਦਾ ਹਾਰਪਿਕ ਵਗੈਰਾ ਤੇ ਆਲ ਆਊਟ ਵਗੈਰਾ ਰੀਫਲ। ਸਾਡਾ ਸਰ ਜੀ ਕੱਲੀ ਕੱਲੀ ਕੰਪਨੀ ਦਾ ਮਾਲ ਆਉਂਦਾ ਸਾਡਾ, ਜਿਹੜੇ ਡਿਸਟ੍ਰੀਬਿਊਟਰ ਨੇ ਸਾਡੇ ਬਾਹਰੋਂ, ਮਤਲਬ ਜਿਹੜੇ ਜਿਹੜੇ ਕੰਪਨੀਆਂ ਨੇ ਉਹਦੇ ਡਿਸਟ੍ਰੀਬਿਊਟਰ ਪੁਆਇੰਟ ਕੀਤੇ ਨੇ, ਅਸੀਂ ਉਹਨਾਂ ਤੋਂ ਹੀ ਲੈਂਦੇ ਨਾ ਮਾਲ। ਤੇ ਕਹਿੰਦੇ ਸਾਨੂੰ ਕੰਪਨੀਆਂ ਵੀ ਲਗਾਓ। ਅਸੀਂ ਅਸੀਂ ਕੰਪਨੀ ਦਾ ਜਦ ਸਾਡਾ ਮਾਲ ਹੀ ਨਹੀਂ ਆਉਂਦਾ ਕੰਪਨੀ ਦਾ, ਅਸੀਂ ਕਿਵੇਂ ਬਿੱਲ ਦਿਖਾਵਾਂਗੇ ਤੁਹਾਨੂੰ?
ਜਿਹੜਾ ਮੌਕੇ ਤੇ ਪ੍ਰੈਜ਼ੈਂਟ ਆਫੀਸਰ ਆਇਆ, ਕੀ ਨਾਮ ਹੈਗਾ ਉਹਦਾ, ਕੀ ਡੈਗਨੀਸ਼ਨ ਹੈਗਾ, ਕੀ ਅਹੁਦਾ ਹੈ?
ਸਤਨਾਮ ਸਿੰਘ ਜੀ ਕਹਿ ਰਹੇ ਜੀ ਕੋਈ ਉਹ ਸਤਨਾਮ ਸਿੰਘ ਜੀ, ਤੇ ਕਹਿੰਦੇ ਮੈਂ ਤੁਹਾਡੇ ਕੋਲ ਤਿੰਨ ਆਈਟਮਾਂ ਲੈ ਕੇ ਗਿਆ ਸੀ ਦੋ ਹਫ਼ਤਾ ਪਹਿਲਾਂ ਜਦੋਂ ਮੀਂਹ ਪੈਂਦਾ ਸੀ, ਤੇ ਮੈਂ ਤੁਹਾਨੂੰ ਪੇਟੀਐਮ ਪੈਸੇ ਕਰਕੇ ਗਿਆ ਤੇ ਉਹ ਤੁਹਾਡੀਆਂ ਅਸੀਂ ਚੈੱਕ ਕਰਵਾਈਆਂ, ਕਹਿੰਦਾ ਤਿੰਨੇ ਆਈਟਮਾਂ ਡੁਪਲੀਕੇਟ ਨੇ ਉਹ। ਤੇ ਉਹ ਮੰਨਣ ਨੂੰ ਤਿਆਰ ਨਹੀਂ, ਕਹਿੰਦਾ ਤੁਹਾਡਾ ਮਾਲ ਸਾਰੇ ਡੁਪਲੀਕੇਟ ਆ। ਅੱਜ ਕੱਲ੍ਹ ਸਾਰੀ ਸਾਨੂੰ ਦੱਸ ਦਿਓ ਵੀ ਡੁਪਲੀਕੇਟ ਹੁੰਦਾ ਕਿਵੇਂ ਹੈ। ਤੁਹਾਡੇ ਕੋਲ ਕੱਲੀ ਕੱਲੀ ਆਈਟਮ ਦਾ ਬਿੱਲ ਦੇ ਰਹੇ ਹਾਂ ਤੁਹਾਨੂੰ ਅਸੀਂ, ਕੱਲੀ ਕੱਲੀ ਆਈਟਮ ਤੁਹਾਡੇ ਸਾਹਮਣੇ ਪਈ ਹੈ, ਕਿਸੇ ਨੂੰ ਚੈੱਕ ਕਰਾ ਲਓ, ਬਾਜ਼ਾਰ ਚੋਂ ਲਿਆ ਕੇ ਦਿਖਾ ਦਿਓ ਕਿਸੇ ਨੂੰ ਵੀ ਭਾਈ ਡੁਪਲੀਕੇਟ ਹੈ ਕਿ ਅਸਲੀ ਹੈ। ਕਹਿੰਦੇ ਨਹੀਂ, ਕਹਿੰਦਾ ਤੁਹਾਡਾ ਮਾਲ ਨਕਲੀ ਹੈ।
ਜਿਹੜਾ ਪੁਲਿਸ ਡਿਪਾਰਟਮੈਂਟ ਆਇਆ ਸੀਗਾ, ਉਹ ਕਿਸ ਦੇ ਕਹਿਣ ਤੇ ਆਇਆ ਸੀ ਤੇ ਕਿਹੜੀ ਜਾਣੀ ਕਿ ਉਹਨਾਂ ਦੇ ਕੋਲੋਂ ਕੋਈ ਲੈਟਰ ਜਾਰੀ ਕੀਤਾ ਹੋਣਾ ਜਾਂ ਡਿਪਾਰਟਮੈਂਟ ਵੱਲੋਂ ਕਿਸੇ?
ਹਾਂਜੀ, ਸਾਡੇ ਬੇਟੇ ਨੇ ਪੁੱਛਿਆ ਵੀ ਸਾਨੂੰ ਕੋਈ ਅਥਾਰਟੀ ਤਾਂ ਦੇ ਦਿਓ। ਕੋ ਕਹਿੰਦਾ ਤੈਨੂੰ ਸਭ ਕੁਝ ਦਿੰਦੇ ਆ, ਕਹਿੰਦਾ ਤੂੰ ਸਾਡੇ ਨਾਲ ਥਾਣੇ ਚੱਲ, ਤੈਨੂੰ ਸਭ ਕੁਝ ਅਥਾਰਟੀ ਵੀ ਦਿੰਦੇ ਆ, ਤੇਰਾ ਡੀਵੀਡੀਆਰ ਵੀ ਦਿਖਾਉਂਦੇ ਆ ਤੈਨੂੰ ਤੇ ਮੋਬਾਈਲ ਵੀ ਦਿੰਦੇ ਆ ਤੈਨੂੰ ਕਹਿੰਦਾ ਉੱਥੇ। ਤੇ ਇਹਨਾਂ ਦਾ ਸਾਰਾ ਮਾਲ ਸਾਡਾ ਢੇਰੀ ਕਰਕੇ ਮਤਲਬ ਢੇਰ ਲਾ ਦੇ ਉਹਦੇ। ਅਸੀਂ ਕਿਹਾ ਭਾਈ ਤੂੰ ਸੈਂਪਲ ਚੈੱਕ ਕਰਾਉਣਾ ਨਾ, ਇੱਕ ਇੱਕ ਪੀਸ ਲੈ ਜਾਓ, ਸੈਂਪਲ ਚੈੱਕ ਕਰਾਓ ਆਪਣਾ। ਤੁਸੀਂ ਜਦ ਤੁਸੀਂ ਜਿਹੜਾ ਮਾਲ ਸਾਡਾ ਪਿਆ ਆਪਣੇ ਕਿਸੇ ਵੀ ਰੂਮ 'ਚ ਅਸੀਂ ਰੱਖ ਦਿੰਦੇ ਹਾਂ, ਸੀਲ ਲਗਾ ਲਓ ਸੀ, ਲੋਕ ਕਰਕੇ ਅਸੀਂ ਲੈ ਜਾਓ। ਇਹਨਾਂ ਤੀਹ ਚਾਲੀ ਥੈਲੇ ਸਾਡੇ ਮਾਲ ਦੇ ਭਰ ਲਏ, ਘੱਟੋ ਘੱਟ ਚਾਰ ਪੰਜ ਲੱਖ ਰੁਪਏ ਦਾ ਮਾਲ ਸੀ ਜੀ ਉਹ। ਤੇ ਮੰਨਿਆ ਨਹੀਂ ਜੀ ਗੱਲ ਉਹ, ਕਹਿੰਦਾ ਅਸਾਂ ਲੈ ਕੇ ਜਾਣਾ। ਫਿਰ ਉਹਨਾਂ ਨੇ ਆਪਣੇ ਟੈਂਪੂ ਲੈਣ ਭੇਜਤਾ, ਐਸ ਐਚ ਓ ਸਾਹਿਬ ਉਹਨਾਂ ਨੂੰ ਲੈ ਗਏ ਆਪਣਾ ਨੀਤੇ ਨੂੰ, ਬੇਟੇ ਨੂੰ ਉੱਥੇ ਲੈ ਗਏ ਨਾਲ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਮੈਂ ਉਹਨੂੰ ਰਿਕੁਐਸਟ ਕੀਤੀ, ਮੈਂ ਕਿਹਾ ਤੁਸੀਂ ਸਾਡਾ ਮਾਲ ਨਾ ਲਿਆਓ, ਸਾਡੀ ਸਾਰੀ ਇਹਦੇ ਵਿੱਚ ਸਾਰੀ ਬੇਇੱਜ਼ਤੀ ਹੋ ਜਾਣੀ ਹੈ, ਸਾਡਾ ਸੱਤਰ ਸਾਲ ਪੁਰਾਣਾ ਬਿਜ਼ਨਸ ਹੈ। ਅਸੀਂ ਪਹਿਲਾਂ ਰੇਲਵੇ ਬੋਰਡ ਦੀ ਦੁਕਾਨ ਸੀ, ਉਦੋਂ ਸਟੈਂਡ ਹੋ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ ਹੁਣ ਤੱਕ। ਜੇ ਅਸੀਂ ਅਸਲੀ ਮਾਲ ਵੇਚਿਆ ਤਾਂ ਹੀ ਅਸੀਂ ਉਰੇ ਤੱਕ ਪਹੁੰਚੇ ਹਾਂ, ਜੇ ਅਸੀਂ ਡੁਪਲੀਕੇਟ ਮਾਲ ਵੇਚਦੇ ਅਸੀਂ ਤਾਂ ਥੱਲੇ ਹੀ ਰਹਿ ਜਾਣਾ ਸੀ, ਅਸੀਂ ਕਿੱਥੇ ਕਾਮਯਾਬ ਹੋਣਾ ਸੀ।
ਕੋਈ ਡਿਪਾਰਟਮੈਂਟ ਵੱਲੋਂ ਕੋਈ ਲੈਟਰ ਦਿਖਾਈ ਗਈ ਆ?
ਕੁਛ ਉਹਨਾਂ ਕੋਲ ਤਿੰਨ ਸੀਗੇ ਲੈਟਰਾਂ ਦਿਖਾਈਆਂ, ਹੁਣ ਇਹ ਨਹੀਂ ਪਤਾ ਵੀ ਅਸਲੀ ਹੈ ਕਿ ਨਕਲੀ ਹੈ, ਤਾਂ ਇਹਨਾਂ ਨੂੰ ਪਤਾ ਜੀ। ਉਹ
ਨਹੀਂ, ਜੇ ਪੁਲਿਸ ਮੰਨ ਲਓ ਆਈ ਆ ਤਾਂ ਕਿਸੇ ਗੱਲ ਕਾਰਨ ਹੀ ਆਈ ਆ, ਜੇ ਕੋਈ ਓਰੀਜਨਲ
ਪੁਲਿਸ ਪੁਲਿਸ ਵਾਲੇ ਨੇ ਤਾਂ ਉਹਦੀ ਉਹ ਕੀਤੀ ਹੈ ਜੀ ਸਾਰੀ। ਫਿਰ ਮੈਨੂੰ ਉਹ ਸਤਨਾਮ ਸਿੰਘ ਕਿਹਾ, ਕਿਹਾ ਕੋਈ ਨਹੀਂ, ਕਹਿੰਦਾ ਤੁਸੀਂ ਆਪਾਂ ਥੋੜੀ ਸੈਟਿੰਗ ਕਰਾ ਦਿੰਦੇ ਆ ਪੁਲਿਸ ਵਾਲੇ ਨਾਲ। ਸਤਨਾਮ ਸਿੰਘ ਨੇ ਇਹ ਗੱਲ ਕਹੀ ਹੈ, ਕਹਿੰਦਾ ਅਸੀਂ ਕਰ ਲਓ, ਕਹਿੰਦਾ ਤੁਹਾਡਾ ਮਾਲ ਘੱਟ ਲੈ ਜਾਂਗੇ ਆਪਾਂ।
ਤੁਹਾਨੂੰ ਕੀ ਲੱਗਦਾ ਇਹ ਕੋਈ ਫਰਾਡ ਨੇ ਜਾਂ ਫਿਰ
ਜਾਣੀ ਕਿ
ਸਾਨੂੰ ਕੁਝ ਨਹੀਂ ਪਤਾ ਜੀ, ਸਾਡੇ ਦਾ ਸਾਡੇ ਦਾ ਮਤਲਬ ਹੀ ਡੁਪਲੀਕੇਟ ਕੋਈ ਵੀ ਇੱਕ ਵੀ ਸੌਦਾ ਕੋਈ ਕੱਢ ਦੇ ਡੁਪਲੀਕੇਟ,
ਕੋਈ ਰਿਟਨ ਰਿਟਨ ਕੰਪਲੇਂਟ ਕੀਤੀ ਆ ਕੋਈ?
ਜਿਹੜੇ ਅਫਸਰ ਬਣ ਕੇ ਆਏ ਨੇ ਫਰਾਡ ਲੱਗ ਰਹੇ ਨੇ, ਕੀ ਲੱਗ?
ਇਹ ਸਾਨੂੰ ਫਰਾਡ ਜੀ ਲੱਗਦਾ ਜੀ ਇਹ ਬੰਦਾ।
ਨਹੀਂ, ਜਿਹੜੇ ਪੁਲਿਸ ਅਧਿਕਾਰੀ ਆਏ ਸੀਗੇ, ਜਿਹੜੇ ਨਾਲ ਆਏ ਸੀਗੇ, ਕੋਈ ਉਹਨਾਂ ਨੂੰ ਤੁਸੀਂ ਰਿਟਨ ਕੰਪਲੇਂਟ ਕਰਕੇ ਆਏ ਹੋ ਪ੍ਰੈਜ਼ੈਂਟ?
ਹਾਂਜੀ, ਉੱਥੇ ਤਾਂ ਪਤਾ ਹੀ ਨਹੀਂ ਹੈ ਜੀ ਉਹਨਾਂ ਨੂੰ, ਇੱਥੇ ਦਸ ਬੰਦੇ ਦੀ ਟੀਮ ਆਈ ਹੈ, ਜਿਵੇਂ ਅਸੀਂ ਕੋਈ ਸਾਰੇ ਟੈਰਰਿਸਟ ਨੇ ਆ।
ਜੇ ਤੁਹਾਡੇ ਨਾਲ ਕੋਈ ਧੱਕਾ ਹੋ ਰਿਹਾ, ਤੁਸੀਂ ਕੀ ਪੁਲਿਸ ਕੰਪਲੇਂਟ ਕੀਤੀ ਹੈ ਜਾਂ ਕਰਨੀ ਹੈ?
ਨਹੀਂ, ਹੁਣ ਤੱਕ ਦੇਖਦੇ ਹੀ ਕਰਦੇ ਹਾਂ, ਉਹਦਾ ਸੋਚਦੇ ਹਾਂ, ਇਹਦੇ ਬਾਰੇ ਵਿਚਾਰ ਕਰਦੇ ਹਾਂ ਜੀ। ਸਾਰੇ ਐਸੋਸੀਏਸ਼ਨ ਦੇ ਨਾਲ ਅਸੀਂ ਮਿਲ ਕੇ ਕਰਾਂਗੇ ਕੁਝ ਨਾ ਕੁਝ ਤਾਂ। ਇਹਦਾ ਕੱਲ੍ਹ ਨੂੰ ਕਿਸੇ ਹੋਰ ਕੋਲ ਚਲੇ ਜਾਣਗੇ, ਕੱਲ੍ਹ ਨੂੰ ਉੱਥੇ ਵੀ ਧੱਕਾ ਕਰਨਗੇ। ਅਸੀਂ ਸਾਨੂੰ ਚਾਰ ਘੰਟੇ ਤੱਕ ਇਹਨਾਂ ਨੇ ਸਾਨੂੰ ਅੰਦਰ ਰੱਖਿਆ ਜੀ, ਇਹ ਨਾ ਸਾਨੂੰ ਬਾਹਰ ਜਾਣ ਦਿੱਤਾ ਹੈ, ਨਾ ਬਾਥਰੂਮ ਜਾਣ ਦਿੱਤਾ ਹੈ, ਨਾ ਸਾਡੇ ਟੈਲੀਫੋਨ ਲੈ ਲਏ।
ਜਿਹੜੀ ਤੁਹਾਡੀ ਜਿਵੇਂ ਤੁਹਾਡੀ ਕਰਿਆਨਾ ਐਸੋਸੀਏਸ਼ਨ ਹੈਗੀ ਹੈ, ਤੁਹਾਡੀਆਂ ਦੁਕਾਨਾਂ ਵੀ ਹੋਰ ਹੈਗੀਆਂ ਨੇ, ਕੀ ਕੋਈ ਲਿਮਟ ਹੁੰਦੀ ਹੈ ਸਮਾਨ ਰੱਖਣ ਦੀ ਵੀ ਇੰਨੀ ਲਿਮਟ ਰੱਖ?
ਹਾਂਜੀ, ਨਹੀਂ, ਸਮਾਨ ਜਿੰਨਾ ਮਰਜ਼ੀ ਰੱਖੋ ਜੀ, ਉਹਦਾ ਆਪਣੀ ਇੱਛਾ ਹੈ।
ਇਹ ਅਨਲਿਮਟਿਡ ਯਾਨੀ ਕਿ ਸਟਾਕ ਤੁਸੀਂ ਸਟਾਕ
ਹਾਂਜੀ ਹਾਂ, ਸਾਡੇ ਕੋਲ ਕੋਈ ਚੱਕਰ ਨਹੀਂ ਹੈ, ਅਸੀਂ ਤਾਂ ਬਿੱਲ ਬਿੱਲ ਨਾਲ ਮਾਲ ਲੈਣਾ ਜੀ, ਸਾਰਾ ਬਿੱਲ ਨਾਲ ਵੇਚਣਾ ਅੱਗੇ ਜੀ।
ਇੱਥੇ ਅੱਜ ਆਪਣਾ ਖੰਨਾ ਸਿਟੀ ਵਨ 'ਚ ਇੱਕ ਵਿਜੇ ਕੁਮਾਰ ਰਕੇਸ਼ ਕੁਮਾਰ ਨਾਂ ਦੀ ਫਰਮ ਹੈ, ਕਰਿਆਨਾ ਸ਼ਾਪ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ ਕੋਈ ਸਤਨਾਮ ਸਿੰਘ ਅਹ, ਹੈਗਾ ਸਪੀਡ ਸਰਚ ਨੈਟਵਰਕ ਲਿਮਟਿਡ ਤੋਂ, ਉਹਨਾਂ ਨੇ ਕਾਪੀਰਾਈਟ ਦੀ ਰੇਡ ਕੀਤੀ ਸੀ ਤੇ ਇੱਥੇ ਕੋਈ ਅਹ, ਉਹਨਾਂ ਦਾ ਡੀਵੀਆਰ ਵਗੈਰਾ ਵੀ ਲੱਥਾ ਹੈ, ਜਿਹਦੇ ਸੰਬੰਧ ਚ ਇਹਨਾਂ ਦੇ ਜਿਹੜੇ ਮਾਲਕ ਨੇ ਉਹਨਾਂ ਦੀ ਸਾਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ, ਜੋ ਕੰਪਲੇਂਟ 'ਚ ਕੰਟੈਂਟ ਹੈਗੇ ਉਹਦੇ ਹਿਸਾਬ ਨਾਲ। ਪੁਲਿਸ ਪਾਰਟੀ ਵੀ ਨਾਲ ਸੀਗੀ ਜੀ, ਉਹਦੇ ਲਈ ਅਸੀਂ ਐਸਐਚਓ ਨੂੰ ਲਾਈਨ ਹਾਜ਼ਰ ਕਰਤਾ ਹੁਣ ਤੱਕ ਤੇ ਜੋ ਵੀ ਜਿਹਦੇ ਤੇ ਐਕਸ਼ਨ ਹੋਊਗਾ ਲਿਆ ਜਾਊਗਾ।
ਉਹ ਸਰ ਮੈਂ ਹਾਇਰ ਕੀਤੇ ਹੋਏ ਆ ਆਪਣੀ ਤਰਫ ਤੋਂ।
ਡਿਪਾਰਟਮੈਂਟ ਹਾਇਰ ਕਰ ਸਕਦਾ?
ਹਾਂ, ਡਿਪਾਰਟਮੈਂਟ ਵੀ ਹਾਇਰ ਕਰ ਸਕਦਾ, ਮੈਂ ਵੀ ਹਾਇਰ ਕਰ ਸਕਦਾ। ਐਕਚੁਅਲੀ ਉਹਨਾਂ ਦੇ ਸਾਰੇ ਆਧਾਰ ਕਾਰਡ ਵਗੈਰਾ ਡਿਪਾਰਟਮੈਂਟ ਦੇ ਅੰਦਰ ਹੈ। Speed search private limited, Chandigarh, sector ਚੌਂਤੀ। ਉੱਥੇ ਸਾਰਾ ਕੁਝ ਸਾਰਾ ਕੁਝ ਲੀਗਲ ਦੇ ਵਿੱਚ ਹੈ, ਸਾਰਾ ਕੁਝ ਲੀਗਲ ਦੇ ਵਿੱਚ ਹੈ ਸਰ, ਕੁਝ ਵੀ ਅਨਲੀਗਲ ਨਹੀਂ ਹੈਗਾ। ਅਸੀਂ ਪੂਰੇ ਪ੍ਰੋਸੈਸ ਦੌਰਾਨ ਆਏ ਹੋਏ ਹਾਂ।
ਜਿਹੜੇ ਡਾਕੂਮੈਂਟ ਹੈ ਤੁਸੀਂ ਸ਼ੋਅ ਕਰੋਗੇ?
ਉਹ ਸ਼ੋਅ ਕਰ ਦਿੰਦਾ ਸਰ, ਮੇਰੇ ਕੋਲ ਗੱਡੀ 'ਚ ਪਏ ਆ। ਨਹੀਂ, ਮੈਂ ਤਾਂ ਸਰ ਫਸਟ ਇਹੀ ਰੇਡ ਕੀਤੀ ਸੀ ਸਟਾਰਟਿੰਗ।
ਤੁਸੀਂ ਕਿਸੇ ਸ਼ਿਕਾਇਤ ਤੇ ਆਏ ਹੋ, ਐਵੇਂ ਹੀ ਆਏ ਹੋ?
ਨਹੀਂ ਸਰ, ਐਵੇਂ ਨਹੀਂ ਆਏ ਹੈਗੇ ਸਰ ਅਸੀਂ। ਪਹਿਲਾਂ ਸਰ ਸਾਨੂੰ ਇਨਫੋਰਮੇਸ਼ਨ ਹੋਈ ਵੀ ਉੱਥੇ ਡੁਪਲੀਕੇਟ ਸਮਾਨ ਵਿਕਦਾ, ਤਾਂ ਇੱਥੇ ਅਸੀਂ ਉਹ ਲਿੱਤਾ, ਸੈਂਪਲ ਲਿੱਤੇ, ਸੈਂਪਲ ਬਾਏ ਕੀਤੇ।
ਬਾਈ ਨੇਮ ਕੰਪਲੇਂਟ ਹੈ?
ਸੈਂਪਲ ਬਾਏ ਕਰਨ ਤੋਂ ਨਹੀਂ ਸਰ, ਬਾਈ ਨੇਮ ਕੰਪਲੇਂਟ ਨਹੀਂ ਹੈਗੀ, ਬਾਈ ਨੇਮ ਐਫ ਆਈ ਆਰ ਬਾਅਦ ਚ ਹੁੰਦੀ ਹੈ।
ਨਹੀਂ, ਜਿਹੜੀ ਤੁਹਾਡੀ ਕਹਿੰਦੇ ਤੁਹਾਡੇ ਵੱਲੋਂ ਜਿਹੜੇ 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 ਤੁਹਾਡੇ ਵੱਲੋਂ ਜਾਣੀ
ਇੱਧਰ ਆ ਜਾ ਤੂੰ, ਉਰੇ ਆ ਜਾ, ਮੇਰੇ ਕੋਲ ਆ ਜਾ। ਸਰ ਇਹ ਜਿਹੜੇ ਹੁਣ ਇਹ ਜਿਹੜੇ ਬੰਦਿਆਂ ਨਾਲ ਮੇਰੇ ਨਾਲ ਆਏ, ਉਹਨਾਂ ਨੂੰ ਉਹ ਕਰਨ ਲੱਗੇ ਆ, ਕੁੱਟਮਾਰ ਕਰਨ ਲੱਗੇ ਆ। ਪਲੀਜ਼ ਇਹਨਾਂ ਦੇ ਉਹ ਕੀਤਾ ਜਾਵੇ।
ਆਪਣਾ ਅੱਛਾ, ਕਿੱਥੋਂ ਆਏ ਸਰ, ਕਿਹੜੀ ਜਗ੍ਹਾ ਤੋਂ?
ਸੰਦੀਪ ਸ਼ਰਮਾ। ਸਰ, ਚੰਡੀਗੜ੍ਹ ਹੈੱਡ ਆਫਿਸ ਹੈ ਜੀ, ਸੈਕਟਰ ਚੌਂਤੀ।
ਅੱਛਾ ਜੀ।
ਅੱਜ ਡੁਪਲੀਕੇਸੀ ਦਾ ਪਤਾ ਲੱਗਿਆ ਸੀ, ਉੱਥੇ ਰੇਡ ਹੋਈ ਹੈ।
ਹਾਂ,
ਹੁਣ ਚੈੱਕ ਸਰ, ਚੈੱਕ ਕਰ ਰਹੇ, ਦੇਖਦੇ ਕਿਆ
ਤੇ ਸਰ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ ਜਦ ਇਹਨਾਂ ਕੋਲ ਬਿਲਿੰਗ ਹੈਗੀ ਆ ਪੂਰੀ, ਕਾਫੀ ਦੇਰ ਤੋਂ ਕੰਪਨੀ ਦੀ ਬਿਲਿੰਗ ਹੈਗੀ ਇਹਨਾਂ ਕੋਲ, ਤੇ ਤੁਸੀਂ ਡੁਪਲੀਕੇਟ ਕਿੱਦਾਂ ਕਹਿ ਰਹੇ ਹੋ?
ਸਰ ਉਹ ਚੈੱਕ ਕਰਦੇ ਸਰ, ਮੈਂ ਹੁਣੀ ਜਸਟ ਜਸਟ ਪਹੁੰਚਿਆ, ਹੁਣੀ ਚੈੱਕ ਕਰ ਰਿਹਾ ਸਰ।
ਹੂੰ।
ਚੈੱਕ ਕਰਕੇ ਉਹਦਾ ਪ੍ਰੋਪਰ ਰਿਪਲਾਈ ਦਵਾਂਗਾ।
ਤੁਹਾਡਾ ਨਾਮ ਕੀ ਹੈ sir?
Sandeep Sharma, Sector ਚੌਂਤੀ, speed search.
Sandeep Sharma.